ਮੈਂ ਕਹਿੰਦਾ ਇਹ ਲੱਡੂ ਅੰਦਰੋਂ ਸਾਰਾ ਗੰਦ ਕੱਢੂ, ਇਹ ਲੱਡੂ ਤੁਹਾਡੇ ਅੰਦਰੋਂ ਸਾਰੀ ਨਿਰਾਸ਼ਾ ਕੱਢੂ, ਇਹ ਲੱਡੂ ਤੁਹਾਡੇ ਅੰਦਰੋਂ ਸਾਰੀਆਂ ਦੁਸ਼ਮਣੀਆਂ ਕੱਢੂ, ਇਹ ਲੱਡੂ ਤੁਹਾਡੇ ਅੰਦਰੋਂ ਸਾਰੀਆਂ ਬਿਮਾਰੀਆਂ ਵੀ ਕੱਢੂ, ਈਰਖਾ ਵੀ ਕੱਢੂ, ਚਿੰਤਾਵਾਂ ਵੀ ਕੱਢੂ। ਜਦੋਂ ਤੁਹਾਨੂੰ ਕਰਾਰੀ ਜੀ ਭੁੱਖ ਲੱਗੀ ਹੈ ਨਾ, ਦੋ ਲੱਡੂ ਖਾ ਲੈਣੇ ਆ।
ਮੈਨੂੰ ਤਾਂ ਲੱਗਦਾ ਵੀ ਇਹ ਤਾਂ ਜਿਹੜਾ ਲੱਡੂ ਹੈ, ਜਿਹੜੇ ਐਨਰਜੀ ਜਿਨ੍ਹਾਂ ਦੀ ਲੋ ਹੈ ਉਹਨੂੰ ਬਣਾ ਦੂਗਾ ਡੱਡੂ, ਛਾਲਾਂ ਮਾਰਦੇ ਫਿਰਨਗੇ ਜੀ।
ਦੇਖੋ, ਇਹ ਲੱਡੂ ਤੁਸੀਂ ਖਾ ਜਾਓ 4, ਖਾ ਜਾਓ 40,
ਹਾਂਜੀ, ਠੀਕ ਹੈ
ਤੁਹਾਡਾ ਨਾ ਤੇ ਇਹਨਾਂ ਨੇ weight ਵਧਾਉਣਾ, ਨਾ ਹੀ ਤੁਹਾਡੇ ਇਹਨੇ ਅੰਦਰ ਜਲਣ ਕਰਨੀ ਹੈ, ਨਾ ਹੀ ਪੇਟ 'ਚ ਬਲੋਟਿੰਗ ਹੋਣੀ ਹੈ, ਨਾ ਹੀ ਇਹਨੇ ਖਾਂਸੀ ਵਧਾਉਣੀ ਹੈ।
ਜੀ, ਠੀਕ ਹੈ, ਠੀਕ ਹੈ। ਅੱਜ ਇੱਕ ਖਾਸ ਕਿਸਮ ਦੀ ਮਠਿਆਈ ਹੈਗੀ ਹੈ, ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦੇ ਕਲੀਨਿਕ ਦੇ ਉੱਤੇ ਵੰਡੀ ਜਾ ਰਹੀ ਹੈ। ਲੋਕਾਂ ਨੂੰ ਉਹਦਾ ਟੇਸਟ ਹੈਗਾ ਜਿਹੜਾ ਕਰਵਾਇਆ ਜਾ ਰਿਹਾ ਹੈ। ਵਾਕਈ ਬਹੁਤ ਜ਼ਬਰਦਸਤ ਟੇਸਟ ਹੈਗਾ। ਜਿਵੇਂ ਤੁਸੀਂ ਇਸ ਲੱਡੂ ਨੂੰ ਮੂੰਹ ਦੇ ਵਿੱਚ ਰੱਖਦੇ ਹੋ ਤਾਂ ਨਾਲ ਦੀ ਨਾਲ ਆਪਣੇ ਆਪ ਹੀ ਮੈਲਟ ਹੋਣਾ ਵੀ ਸ਼ੁਰੂ ਹੋ ਜਾਂਦਾ ਅੰਦਰ। ਤੁਹਾਨੂੰ ਖਾਣ ਦੀ ਜ਼ਰੂਰਤ ਨਹੀਂ, ਚਬਾਉਣ ਦੀ ਜ਼ਰੂਰਤ ਨਹੀਂ। ਜਿਹੜਾ ਇਹ ਮਿੱਠਾ ਹੈਗਾ, ਇਹ ਜਿਹੜਾ ਰੋਟੀ ਤੋਂ ਪਹਿਲਾਂ ਖਾਏਗਾ ਤੇ ਉਹ ਆਪਣਾ ਮੋਟਾਪਾ ਘਟਾਏਗਾ, ਗੈਸ ਘਟਾਏਗਾ, ਤੇਜ਼ਾਬ ਘਟਾਏਗਾ, ਜਿਹੜਾ ਲਗਾਤਾਰ ਉਹਦਾ ਪੇਟ ਅਫਾਰੇ ਵੱਲ ਨੂੰ ਆਉਂਦਾ ਉਹ ਘਟਾਏਗਾ। ਇਹ ਲੱਡੂ ਜੀ, ਤੁਸੀਂ ਲੱਡੂ ਟਰਾਈ ਕੀਤਾ?
ਹਾਂਜੀ।
ਕਿਹੋ ਜਿਹਾ?
ਲੱਡੂ ਦਾ ਜੋ ਟੇਸਟ ਹੈ, ਮੈਂ ਅੱਜ ਤਾਈਂ ਨਹੀਂ ਇੱਦਾਂ ਦਾ ਟੇਸਟ ਵਾਲਾ ਲੱਡੂ ਖਾਧਾ। ਉਹ ਬਹੁਤ ਬਾਜ਼ਾਰ ਵਾਲਿਆਂ 'ਚ ਮਿੱਠਾ ਹੁੰਦਾ ਨਾ, ਇਹ ਬਹੁਤ ਟੇਸਟੀ ਹੈ, ਬਹੁਤ ਹੀ ਸਵਾਦ ਹੈ।
ਇਦਾਂ ਦਾ ਲੱਡੂ ਖਾਧੇ ਨਹੀਂ ਪਹਿਲਾਂ ਤੋਂ?
ਨਹੀਂ, ਮੈਂ ਨਹੀਂ ਪਹਿਲਾਂ ਖਾਧਾ ਅਜੇ ਤੱਕ। ਇਹ ਹੁਣ ਸਮਝ ਲਓ 84 ਦੀ ਹੋ ਗਈ, 84 ਸਾਲ ਦੀ, ਮੈਂ ਇੱਦਾਂ ਦਾ ਲੱਡੂ ਨਹੀਂ ਖਾਧਾ।
ਆਮ ਮਠਿਆਈ ਨਾਲੋਂ ਕੀ ਫਰਕ ਨਜ਼ਰ ਆਇਆ?
ਟੇਸਟ ਹੀ ਬਹੁਤ ਵੱਖਰਾ ਹੈ।
ਵੱਖਰਾ ਟੇਸਟ ਹੈ ਬਿਲਕੁਲ।
ਹਾਂਜੀ, ਬਹੁਤ ਸਵਾਦ ਹੈ ਤੇ ਸ਼ੂਗਰ ਵਾਲੇ ਬਾਕੀ ਖਾ ਸਕਦੇ ਇਹਨੂੰ।
ਸ਼ੂਗਰ ਵਾਲੇ ਵੀ ਖਾ ਸਕਦੇ ਨੇ ਆਹ ਮਠਿਆਈ?
ਹਾਂਜੀ, ਫਿਰ ਖਾ ਸਕਦੇ ਇਹ।
ਯਾਰ, ਸ਼ੂਗਰ ਵਾਲੇ ਵੀ ਮਠਿਆਈ ਖਾ ਸਕਦੇ। ਤੁਸੀਂ ਤਾਂ ਕਿਸੇ ਨੂੰ ਪੁੱਛਿਆ ਹੀ ਨਹੀਂ ਕਿਸੇ ਨੇ ਵੀ ਕਿਸੇ ਨੂੰ ਸ਼ੂਗਰ ਹੈ ਜਾਂ ਨਹੀਂ ਹੈ।
ਜੀ ਸਰ, ਇਹ ਬਿਲਕੁਲ ਨੈਚੁਰਲ ਹੈ, ਗੁੜ ਤੋਂ ਤਿਆਰ ਕੀਤੀ ਗਈ ਹੈ, ਇਸ ਲਈ ਸ਼ੂਗਰ ਵਾਲਾ ਪੇਸ਼ੈਂਟ ਖਾ ਸਕਦਾ।
ਮਿੱਠਾ ਬਣਾਇਆ ਸੀ, ਤੁਸੀਂ ਖੜੇ ਹੋ ਇਸ ਤਰ੍ਹਾਂ, ਮੈਂ ਤੁਹਾਨੂੰ ਜਿਵੇਂ ਮਿੱਠਾ ਖਵਾਇਆ ਤੁਸੀਂ ਹੋ ਗਏ ਇਸ ਤਰ੍ਹਾਂ।
ਬਾਹਰੋਂ ਮਠਿਆਈ ਲੈ ਕੇ ਆਉਣੇ ਆ ਤੇ ਖੁਸ਼ਬੂ ਤਾਂ ਉਹਦੇ 'ਚ ਵੀ ਹੁੰਦੀ ਹੈ ਜੀ।
ਉਹ ਫਲੇਵਰਡ ਹੁੰਦੀ ਹੈ। ਫਲੇਵਰ ਤੇ ਫਰੈਗਰੈਂਸ ਦਾ ਕੈਮੀਕਲ ਫਾਰਮੂਲਾ E1520, ਇਹ ਇੱਕ ਇਸ ਤਰ੍ਹਾਂ ਦਾ ਕੈਮੀਕਲ ਫਾਰਮੂਲਾ ਹੁੰਦਾ ਹੈ ਜੋ ਆਰਟੀਫੀਸ਼ੀਅਲ ਫਲੇਵਰ ਤੇ ਫਰੈਗਰੈਂਸ ਦਿੰਦਾ ਹੈ। ਜਿੰਨੇ ਇਹਨੂੰ ਜ਼ਿਆਦਾ ਮਾਤਰਾ 'ਚ ਲੈ ਲਿਆ ਤਾਂ ਫਿਟਸ, ਮਿਰਗੀ ਦੇ ਦੌਰਾ, ਹਾਰਟ ਦਾ ਅਟੈਕ, ਪੈਰਾਲਾਈਜ਼ ਦਾ ਹੋ ਜਾਣਾ। ਮਠਿਆਈ ਅੱਜ ਦੇ ਸਮੇਂ ਜਿਹੜੀ ਵੀ ਤੁਸੀਂ ਖਾ ਰਹੇ ਹੋ ਨਾ, ਉਹਨੇ ਜਿਵੇਂ ਖਾਂਦੇ ਹੋ ਤਾਂ ਤੁਹਾਡੀ ਫੂਡ ਪਾਈਪ 'ਚ ਉਹਨੇ ਜਲਣ ਪੈਦਾ ਕਰ ਦੇਣੀ, ਐਸਿਡ ਵਧਾ ਦੇਣਾ ਬੁਰੀ ਤਰ੍ਹਾਂ ਵਾਲਾ, ਠੀਕ ਹੈ।
ਹਾਂ, ਬਿਲਕੁਲ ਇਹੀ ਹੋਇਆ, ਐਵੇਂ ਹੀ ਹੋਇਆ।
ਉਸ ਤੋਂ ਬਾਅਦ ਉਹਨੇ ਬਲੋਟਿੰਗ, ਬਦਹਜ਼ਮੀ ਔਰ then ਫਿਰ ਤੁਸੀਂ ਦੁਬਾਰਾ ਤੁਹਾਡਾ ਇੰਨਾ ਮੂਡ ਖਰਾਬ ਹੋਣਾ ਨਾ, ਜਿਹਨੂੰ ਲੈ ਕੇ ਗੰਦਾ ਫੇਸ ਬਣ ਜਾਂਦਾ ਬੰਦੇ ਦਾ।
ਹਾਂਜੀ, ਮੈਂ ਤਾਂ ਇੱਕ ਖਾਧਾ ਤੇ ਹੋਰ ਖਾਣ ਨੂੰ ਜੀ ਕਰੀ ਜਾਂਦਾ। ਇੰਨੀ
ਲੱਡੂ ਹੋਰ ਦਿਓ, ਲੱਡੂ ਹੋਰ ਦਿਓ ਜੀ ਇੱਥੇ।
ਇੰਨੀ ਵਧੀਆ ਚੀਜ਼ ਹੈ, ਗੁਣਾਂ ਨਾਲ ਭਰਪੂਰ ਹੈ। ਬਾਜ਼ਾਰੀ ਲੱਡੂ ਅਸੀਂ ਖਾਂਦੇ ਹਾਂ ਤਾਂ ਅੱਧਾ ਖਾ ਕੇ ਬਸ ਹੋ ਜਾਂਦੀ ਹੈ, ਵੀ ਦਿਲ ਨਹੀਂ ਕਰਦਾ ਹੋਰ ਖਾਣ ਨੂੰ। ਇਹ ਮੈਂ ਇੱਕ ਸਾਬਤ ਖਾ ਚੁੱਕਾ, ਅਜੇ ਵੀ ਹੋਰ ਦਿਲ ਕਰਦਾ ਵੀ ਹੋਰ ਖਾਧਾ ਜਾਵੇ।
ਤੁਹਾਡਾ ਰੋਮ ਰੋਮ healthy, ਅੰਦਰ ਤੱਕ ਰੋਮ ਨੱਚ ਰਹੇ ਹੋਣਗੇ, ਭੰਗੜਾ ਪਾ ਰਹੇ ਹੋਣਗੇ, ਅੱਜ ਲੱਡੂ ਖਾਧਾ, ਲੱਡੂ ਖਾਧਾ।
ਮੈਂ ਵੀ ਖਾਧਾ ਜੀ, ਐਨਰਜੀ ਆ ਗਈ ਲੱਡੂ ਖਾ ਕੇ। ਇਸ ਤਰ੍ਹਾਂ ਦਾ ਕੀ ਪਾਇਆ ਹੋਇਆ ਇਹਦੇ 'ਚ?
ਮਿੱਠਾ ਆਲਰੇਡੀ ਐਨਰਜੀ ਹੁੰਦਾ, ਪਰ ਜੇ ਚੰਗਾ ਹੋਵੇ।
ਬਹੁਤ ਵਧੀਆ, ਬੜਾ ਟੇਸਟੀ ਹੈ ਤੇ ਬੜਾ ਹੀ ਸੌਫਟ ਹੈ ਤੇ ਇਹਦੇ ਬੜਾ ਕੁਝ ਕੁਦਰਤੀ ਚੀਜ਼ਾਂ ਪਾਈਆਂ ਹੋਈਆਂ।
ਅਸੀਂ ਤਾਂ ਤੁਹਾਡੇ ਕੋਲੋਂ ਰੈਸਪੀ ਲੈਣੀ ਹੈ ਜੀ ਲੱਡੂਆਂ ਦੀ, ਅਸੀਂ ਤਾਂ ਘਰ ਘਰ ਵਟਵਾਉਣੇ ਨੇ ਲੱਡੂ।
ਬਿਲਕੁਲ ਬਿਲਕੁਲ। ਦੇਖੋ, ਸਭ ਤੋਂ ਪਹਿਲਾਂ ਤਾਂ ਬੇਸ ਆ ਵੇਸਣ। ਦੇਖੋ, ਇਹ ਅਸੀਂ ਨੈਚੁਰਲ ਸਾਇੰਸ ਦੇ ਫਾਰਮੂਲੇ ਮੁਤਾਬਕ ਅੱਜ ਤੋਂ 70-80 ਸਾਲ ਪਹਿਲਾਂ ਜਦੋਂ ਵਿਆਹ ਦੇ ਵਿੱਚ ਜੰਜ ਜਾਂਦੀ ਸੀ ਨਾ ਵਿਆਹ ਦੀ, ਤੇ ਬਜ਼ੁਰਗ ਥੱਲੇ ਬਿਠਾ ਕੇ ਉਹਨਾਂ ਨੂੰ ਜਲੇਬੀਆਂ ਤੇ ਲੱਡੂ ਖਵਾਉਂਦੇ ਹੁੰਦੇ ਸੀ।
ਜੀ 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 ਹਾਂਜੀ,
ਉਸ ਟਾਈਮ ਦਾ ਫਾਰਮੂਲਾ ਅਸੀਂ ਲਿਆ।
ਇਹ ਕਿਹਨੂੰ ਦੇਣਾ ਤੁਸੀਂ ਡੱਬਾ ਦੀਵਾਲੀ ਮੌਕੇ ਤੇ?
ਹਾਂਜੀ, ਘਰ ਆਪ ਗੁੜੀਆ ਕੋਲ ਲੈ ਕੇ ਜਾਂਦੇ ਹਾਂ।
ਕੀ ਬਾਤ ਹੈ, ਕੀ ਬਾਤ ਹੈ। ਸੋ ਤੁਸੀਂ ਦੇਖੋ, ਇਹ ਤੁਸੀਂ ਟੇਸਟ ਕੀਤਾ?
ਹਾਂਜੀ, ਬਹੁਤ ਸਵਾਦ।
ਸਵਾਦ ਲੱਗਿਆ? ਅੱਛਾ, ਗੁੜੀਆਂ ਨੂੰ ਦੇਣੇ ਨੇ ਹੁਣ ਇਹ ਡੱਬੇ, ਦੂਸਰੀ ਮਠਿਆਈ ਨਹੀਂ ਦੇਣੀ?
ਹਾਂਜੀ, ਨਹੀਂ ਜੀ।
ਦੀਵਾਲੀ ਦੇ ਮੌਕੇ ਦੇ ਉੱਤੇ ਇਸ ਤਰ੍ਹਾਂ ਦੀਆਂ ਮਠਿਆਈਆਂ ਜਿਹੜੀਆਂ ਸਾਡੇ ਘਰਾਂ ਦੇ ਵਿੱਚ ਆਮ ਕਰਕੇ ਆਉਂਦੀਆਂ ਨੇ ਤੇ ਆਮ ਕਰਕੇ ਅਸੀਂ ਮਿਠਾਈਆਂ ਦਾ ਜਿਹੜਾ ਪ੍ਰਚਲਨ ਹੈਗਾ ਸਾਡੇ ਮੁਲਕ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਦੀਵਾਲੀ ਮੌਕੇ ਕੀਤਾ ਜਾਂਦਾ। ਡੱਬੇ ਹੈਗਾ, ਉਹਦਾ ਲੈਣ ਦੇਣ ਹੈਗਾ ਮਿਠਾਈਆਂ ਦੇ, ਉਹ ਕੀਤੇ ਜਾਂਦੇ ਨੇ। ਪਰ ਅੱਜ ਇੱਕ ਖਾਸ ਕਿਸਮ ਦੀ ਮਠਿਆਈ ਹੈਗੀ ਹੈ, ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦੇ ਕਲੀਨਿਕ ਦੇ ਉੱਤੇ ਵੰਡੀ ਜਾ ਰਹੀ ਹੈ, ਲੋਕਾਂ ਨੂੰ ਉਹਦਾ ਟੇਸਟ ਹੈਗਾ ਜਿਹੜਾ ਕਰਵਾਇਆ ਜਾ ਰਿਹਾ ਹੈ ਔਰ ਨਾਲੋਂ ਨਾਲ ਡੱਬੇ ਦੇ ਉੱਤੇ ਇੱਕ ਖਾਸ ਸੁਨੇਹਾ ਹੈ ਜਿਹੜਾ ਉਹ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਵੱਲੋਂ ਦੇਖੋ ਜਿਹੜਾ ਇਹ ਉਹ ਨਾਲੋਂ ਨਾਲ ਦਿੱਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦੀਆਂ। ਚੰਗਾ ਸਵਾਦ, ਚੰਗੀ ਸਿਹਤ, ਖੁਸ਼ੀਆਂ ਦੇ ਮੌਕੇ ਤੇ ਕੁਝ ਨੈਚੁਰਲ ਹੋ ਜਾਵੇ। ਚੰਗਾ ਮਿੱਠਾ ਹੀ ਸਾਡੇ ਸਰੀਰ 'ਚ ਖੁਸ਼ੀਆਂ ਤੇ ਹਾਰਮੋਨਸ ਬਣਾਉਂਦਾ ਹੈ। ਭਾਵ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦਾ ਇਹ ਦਾਅਵਾ ਹੈ ਕਿ ਜਿਹੜਾ ਬੰਦਾ ਇਹ ਮਿੱਠਾ ਲੱਡੂ ਖਾਏਗਾ ਉਹਦਾ ਸੁਭਾਅ ਵੀ ਦੀਵਾਲੀ ਮੌਕੇ ਮਿੱਠਾ ਹੀ ਰਹੇਗਾ। ਸੋ ਬਹੁਤ ਸਾਰੇ ਲੋਕਾਂ ਨੇ ਲੱਡੂ ਟਰਾਈ ਵੀ ਇੱਥੇ ਕੀਤਾ ਹੈ, ਸਮਝਾਂਗੇ ਕਿੱਦਾਂ ਦਾ ਸਵਾਦ ਕਿੱਦਾਂ ਦਾ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਲੱਖਾ ਸਿੰਘ ਜੀ।
ਤੁਸੀਂ ਲੱਡੂ ਟੇਸਟ ਕੀਤਾ ਤੇ ਕਿਹੋ ਜਿਹਾ?
ਕਰ ਰਹੇ ਹਾਂ ਜੀ।
ਅੱਛਾ, ਖਾ ਕੇ ਦਿਖਾਓ ਫਿਰ, ਕਿਹੋ ਜਿਹਾ ਟੇਸਟ ਹੈ?
ਦੇਖਦੇ ਹਾਂ ਖਾ ਕੇ। ਵਧੀਆ ਟੇਸਟ।
ਵਧੀਆ ਟੇਸਟ ਹੈ। ਤੁਸੀਂ ਟੇਸਟ ਕੀਤਾ ਜੀ?
ਹਾਂਜੀ।
ਆਮ ਮਠਿਆਈ ਨਾਲੋਂ ਕੀ ਫਰਕ ਨਜ਼ਰ ਆਇਆ?
ਟੇਸਟ ਹੀ ਬਹੁਤ ਵੱਖਰਾ ਹੈ।
ਵੱਖਰਾ ਟੇਸਟ ਹੈ ਬਿਲਕੁਲ।
ਹਾਂਜੀ, ਬਹੁਤ ਸਵਾਦ ਹੈ ਤੇ ਸ਼ੂਗਰ ਵਾਲੇ ਬਾਕੀ ਖਾ ਸਕਦੇ ਇਹਨੂੰ।
ਅੱਛਾ, ਸ਼ੂਗਰ ਵਾਲੇ ਵੀ ਖਾ ਸਕਦੇ ਨੇ ਆਹ ਮਠਿਆਈ?
ਹਾਂਜੀ, ਇਹ ਫਿਰ ਖਾ ਸਕਦੇ ਇਹ।
ਅੱਛਾ, ਕੀ ਬਾਤ ਹੈ,
ਹਾਂਜੀ, ਸਾਨੂੰ ਇਹ ਖੁਸ਼ੀ ਹੈ ਕਿ ਸ਼ੂਗਰ ਵਾਲੇ ਖਾ ਸਕਦੇ।
ਮਠਿਆਈ ਵੀ ਖਾ ਸਕਦੇ ਯਾਰ, ਸ਼ੂਗਰ ਵਾਲੇ ਵੀ ਮਠਿਆਈ ਖਾ ਸਕਦੇ। ਤੁਸੀਂ ਤਾਂ ਕਿਸੇ ਨੂੰ ਪੁੱਛਿਆ ਹੀ ਨਹੀਂ ਕਿਸੇ ਨੇ ਵੀ ਕਿਸੇ ਨੂੰ ਸ਼ੂਗਰ ਹੈ ਜਾਂ ਨਹੀਂ ਹੈ।
ਜੀ ਸਰ, ਇਹ ਬਿਲਕੁਲ ਨੈਚੁਰਲ ਹੈ, ਗੁੜ ਤੋਂ ਤਿਆਰ ਕੀਤੀ ਗਈ ਹੈ, ਇਸ ਲਈ ਸ਼ੂਗਰ ਵਾਲਾ ਪੇਸ਼ੈਂਟ ਖਾ ਸਕਦਾ।
ਖਾ ਸਕਦਾ ਹੈ। ਜੀ ਜੀ। ਸੋ ਸਾਡੇ ਨਾਲ ਇੱਕ ਮਾਂ ਜੀ ਵੀ ਨੇ, ਉਹਨਾਂ ਨੇ ਵੀ ਖਾਸ ਕਰਕੇ ਲੱਡੂ ਟਰਾਈ ਕੀਤਾ। ਸਤਿ ਸ਼੍ਰੀ ਅਕਾਲ ਮਾਂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਹਰਪਾਲ ਕੌਰ।
ਅੱਛਾ, ਤੁਸੀਂ ਲੱਡੂ ਟਰਾਈ ਕੀਤਾ, ਕਿਹੋ ਜਿਹਾ ਹੈ?
ਹਾਂਜੀ। ਲੱਡੂ ਦਾ ਜੋ ਟੇਸਟ ਆ, ਮੈਂ ਅੱਜ ਤਾਈਂ ਨਹੀਂ ਇੱਦਾਂ ਦਾ ਟੇਸਟ ਵਾਲਾ ਲੱਡੂ ਖਾਧਾ। ਉਹ ਬਹੁਤ ਬਾਜ਼ਾਰ ਵਾਲਿਆਂ 'ਚ ਮਿੱਠਾ ਹੁੰਦਾ ਨਾ, ਇਹ ਬਹੁਤ ਟੇਸਟੀ ਆ, ਬਹੁਤ ਹੀ ਸਵਾਦ ਹੈ।
ਹਾਂਜੀ।
ਇਦਾਂ ਦਾ ਲੱਡੂ ਖਾਧੇ ਨਹੀਂ ਪਹਿਲਾਂ ਤੋਂ?
ਨਹੀਂ, ਮੈਂ ਨਹੀਂ ਪਹਿਲਾਂ ਖਾਧਾ ਅਜੇ ਤੱਕ। ਇਹ ਹੁਣ ਸਮਝ ਲਓ 84 ਦੀ ਹੋ ਗਈ, 84 ਸਾਲ ਦੀ, ਮੈਂ ਇੱਦਾਂ ਦਾ ਲੱਡੂ ਨਹੀਂ ਖਾਧਾ।
ਕੀ ਬਾਤ ਹੈ, ਕੀ ਬਾਤ।
ਬਹੁਤ ਵਧੀਆ, ਬਹੁਤ।
ਤੁਹਾਨੂੰ ਸ਼ੂਗਰ ਵਗੈਰਾ ਤਾਂ ਨਹੀਂ ਕੁਝ?
ਨਹੀਂ, ਬਿਲਕੁਲ ਨਹੀਂ।
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ।
ਹਾਂਜੀ, ਬਹੁਤ ਸਵਾਦ ਹੈ।
ਤੁਸੀਂ ਖਾਧਾ ਲੱਡੂ, ਟਰਾਈ ਕੀਤਾ? ਬਹੁਤ ਸਵਾਦ ਹੈ। ਕੀ ਬਾਤ ਹੈ। ਸੋ ਦੇਖੋ, ਸਾਰੇ ਕਿਤੇ ਸਾਰੀ ਇਹੀ ਗੱਲ ਕਹਿ ਰਹੇ ਨੇ ਕਿ ਲੱਡੂ ਬੜਾ ਸਵਾਦ ਹੈ, ਲੱਡੂ ਬੜਾ ਸਵਾਦ ਹੈ। ਚਲੋ, ਮੇਰਾ ਵੀ ਜੀ ਕਰਨ ਲਾਤਾ ਇਹਨਾਂ ਨੇ ਲੱਡੂ ਖਾਣ ਲਈ। ਅਸੀਂ ਵੀ ਲੱਡੂ ਖਾ ਕੇ ਵੇਖਦੇ ਹਾਂ ਕਿ ਵਾਕਈ ਜਿਹੜੀ ਗੱਲ ਕਹਿ ਰਹੇ ਨੇ ਲੋਕ, ਉਹ ਸਾਡੇ ਟੇਸਟ ਦੇ ਮੁਤਾਬਕ ਹੈ ਵੀ ਹੈ ਜਾਂ ਨਹੀਂ ਹੈ। ਵਾਕਈ ਬਹੁਤ ਜ਼ਬਰਦਸਤ ਟੇਸਟ ਹੈਗਾ। ਜਿਵੇਂ ਤੁਸੀਂ ਇਸ ਲੱਡੂ ਨੂੰ ਮੂੰਹ ਦੇ ਵਿੱਚ ਰੱਖਦੇ ਹੋ ਤਾਂ ਨਾਲ ਦੀ ਨਾਲ ਆਪਣੇ ਆਪ ਹੀ ਮੈਲਟ ਹੋਣਾ ਵੀ ਸ਼ੁਰੂ ਹੋ ਜਾਂਦਾ ਅੰਦਰ। ਤੁਹਾਨੂੰ ਖਾਣ ਦੀ ਜ਼ਰੂਰਤ ਨਹੀਂ, ਚਬਾਉਣ ਦੀ ਜ਼ਰੂਰਤ ਨਹੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲੋੜ ਹੀ ਨਹੀਂ ਜੀ।
ਹਾਂਜੀ, ਨਹੀਂ, ਬਹੁਤ ਵਧੀਆ, ਬੜਾ ਟੇਸਟੀ ਹੈ। ਮੈਂ ਖਾ ਲਿਆ ਅੱਧਾ ਪਹਿਲਾਂ ਤਾਂ।
ਅੱਛਾ ਜੀ,
ਮੈਂ ਚੱਲ ਰੁਕ ਗਈ 2 ਮਿੰਟ, ਮੈਂ ਕਿਹਾ ਸ਼ਾਇਦ ਤੁਸੀਂ ਮੇਰੇ ਕੋਲ ਆਉਣ ਲੱਗੇ ਹੋ। ਹਾਂ ਹਾਂ, ਨਹੀਂ, ਬਹੁਤ ਵਧੀਆ, ਬੜਾ ਟੇਸਟੀ ਹੈ ਤੇ ਬੜਾ ਹੀ ਸੌਫਟ ਹੈ ਤੇ ਇਹਦੇ ਬੜਾ ਕੁਝ ਕੁਦਰਤੀ ਚੀਜ਼ਾਂ ਪਾਈਆਂ ਹੋਈਆਂ, ਤਿਲ ਪਾਏ ਹੋਏ ਆ, ਗੁਲਾਬ ਦੇ ਫੁੱਲ ਪਾਏ ਹੋਏ ਆ, ਵੱਡੀ ਇਲਾਇਚੀ ਪਾਈ ਹੋਈ ਹੈ ਤੇ ਚਾਂਦੀ ਦੇ ਪਰ ਵਰਕ ਵੀ ਲੱਗੇ ਹੋਏ ਆ।
ਟੇਸਟ
ਤੇ ਬਾਕੀ ਵੱਡੀ ਗੱਲ ਹੈ ਵੀ ਇਹ ਗੁੜ 'ਚ ਬਣਾਇਆ ਹੋਇਆ ਤੇ ਪਿਓਰ ਦੇਸੀ ਘਿਓ 'ਚ ਬਣਿਆ ਹੋਇਆ, ਤੇ ਇਹ ਇਸ ਨੂੰ ਹਰ ਕੋਈ ਬੰਦਾ ਖਾ ਸਕਦਾ, ਜਿਹਨੂੰ ਸ਼ੂਗਰ ਉਹ ਵੀ ਖਾ ਸਕਦਾ।
ਉਹ ਵੀ ਖਾ ਸਕਦੇ।
ਹਾਂ, ਬਹੁਤ ਵਧੀਆ, ਬੜਾ ਹੀ ਟੇਸਟੀ। ਤੇ ਮੈਂ ਕਹਿੰਦੀ ਹਾਂਜੀ ਹਾਂਜੀ, ਉੱਪਰ ਹੀ ਚਮਕੀਆਂ।
ਇਹ ਸਾਰੀਆਂ ਚੀਜ਼ਾਂ ਉੱਪਰ ਹੀ ਚਮਕ ਰਹੀਆਂ ਨੇ ਜੀ।
ਇਹ ਦੇਖ ਕੇ ਹੀ ਫਿਰ ਬੰਦਾ ਅਟਰੈਕਟ ਹੁੰਦਾ ਨਾ ਵੀ ਮੈਂ ਖਾ ਲਵਾਂ, ਸਾਰੀਆਂ ਨੈਚੁਰਲ ਚੀਜ਼ਾਂ ਨੇ। ਬਹੁਤ ਧੰਨਵਾਦ ਜੀ, ਤੁਸੀਂ ਮੇਰੀ ਗੱਲਬਾਤ ਜਿਹੜੀ ਸੁਣੀ ਹੈ ਵੀ ਲੱਡੂ ਬਹੁਤ ਸਵਾਦ ਹੈ ਤੇ ਜਿਹੜੇ ਵੀ ਖਾਣਾ ਚਾਹੁੰਦੇ ਆ ਖਾ ਸਕਦੇ ਆ।
ਕੀ ਬਾਤ ਹੈ, ਕੀ ਬਾਤ ਹੈ। ਤੁਸੀਂ ਖਾਧਾ ਜੀ ਲੱਡੂ, ਟਰਾਈ ਕੀਤਾ?
ਹਾਂਜੀ, ਮੈਂ ਤਾਂ ਇੱਕ ਖਾਧਾ ਤੇ ਹੋਰ ਖਾਣ ਨੂੰ ਜੀ ਕਰੀ ਜਾਂਦਾ। ਇੰਨੀ
ਲੱਡੂ ਹੋਰ ਦਿਓ, ਲੱਡੂ ਹੋਰ ਦਿਓ ਜੀ ਇੱਥੇ।
ਇੰਨੀ ਵਧੀਆ ਚੀਜ਼ ਹੈ, ਗੁਣਾਂ ਨਾਲ ਭਰਪੂਰ ਹੈ। ਬਾਜ਼ਾਰੀ ਲੱਡੂ ਅਸੀਂ ਖਾਂਦੇ ਹਾਂ ਤਾਂ ਅੱਧਾ ਖਾ ਕੇ ਬਸ ਹੋ ਜਾਂਦੀ ਹੈ, ਦਿਲ ਨਹੀਂ ਕਰਦਾ ਹੋਰ ਖਾਣ ਨੂੰ। ਇਹ ਮੈਂ ਇੱਕ ਸਾਬਤ ਖਾ ਚੁੱਕਾ, ਅਜੇ ਵੀ ਹੋਰ ਦਿਲ ਕਰਦਾ ਵੀ ਹੋਰ ਖਾਧਾ ਜਾਵੇ।
ਲਓ ਜੀ, ਤੇ ਫਿਰ ਹੋਰ ਆ ਵੀ ਗਿਆ ਜੀ ਲੱਡੂ, ਲੈ ਲਓ ਹੁਣ, ਲਓ ਲਓ ਲਓ।
Thank you, thank you.
ਸੋ ਦੇਖੋ, ਇਹਨਾਂ ਦਾ ਕਹਿਣਾ ਕਿ ਇੱਕ ਲੱਡੂ ਖਾ ਕੇ ਜਿਹੜਾ ਮਨ ਨਹੀਂ ਭਰਦਾ ਤੇ ਡੱਬੇ ਵੀ ਲੋਕ ਲੈ ਕੇ ਜਾ ਰਹੇ ਨੇ। ਮਾਤਾ ਜੀ, ਇਹ ਕਿਹਨੂੰ ਦੇਣਾ ਤੁਸੀਂ ਡੱਬਾ ਦੀਵਾਲੀ ਮੌਕੇ ਤੇ?
ਹਾਂਜੀ, ਘਰ ਆਪ ਗੁੜੀਆ ਕੋਲ ਲੈ ਕੇ ਜਾਂਦੇ ਆ।
ਕੀ ਬਾਤ ਹੈ, ਕੀ ਬਾਤ ਹੈ। ਸੋ ਤੁਸੀਂ ਦੇਖੋ, ਇਹ ਤੁਸੀਂ ਟੇਸਟ ਕੀਤਾ, ਸਵਾਦ ਲੱਗਿਆ?
ਹਾਂਜੀ, ਬਹੁਤ ਬਹੁਤ।
ਅੱਛਾ, ਗੁੜੀਆਂ ਨੂੰ ਦੇਣੇ ਨੇ ਹੁਣ ਇਹ ਡੱਬੇ, ਦੂਸਰੀ ਮਠਿਆਈ ਨਹੀਂ ਦੇਣੀ?
ਹਾਂਜੀ, ਨਹੀਂ ਜੀ, ਉਹ ਖਾਂਦੇ ਹੀ ਇਹੀ ਨੇ।
ਅੱਛਾ, ਖਾਂਦੇ ਵੀ ਇਹੀ ਨੇ। ਕੀ ਬਾਤ ਹੈ।
ਹਾਂਜੀ ਹਾਂਜੀ।
ਸੋ ਤੁਸੀਂ ਦੇਖੋ, ਜਿਹੜੇ ਲੋਕਾਂ ਨੂੰ ਸਮਝ ਹੈਗੀ ਹੈ, ਜਿਹੜੇ ਲੋਕਾਂ ਨੂੰ ਆਪਣੀ ਸਿਹਤ ਪ੍ਰਤੀ ਜਾਣਕਾਰੀ ਹੈ, ਉਹਨਾਂ ਦਾ ਕਹਿਣਾ ਹੈ ਕਿ ਇਹ ਖਾਂਦੇ ਹੀ ਇਸ ਤਰ੍ਹਾਂ ਦੇ ਲੱਡੂ ਹੈਗੇ ਨੇ। ਸੋ ਸਾਰੇ ਕਿਤੇ ਮਾਹੌਲ ਲੱਡੂਆਂ ਵਾਲਾ ਬਣਿਆ ਹੋਇਆ ਅੱਜ ਦੀਵਾਲੀ ਮੌਕੇ ਦੇ ਉੱਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਸੀਂ ਤਾਂ ਪਹਿਲੇ ਟੇਸਟ ਕਰ ਲਿਆ ਸੀ ਲੱਡੂ?
ਹਾਂਜੀ, ਬਹੁਤ ਵਧੀਆ ਲੱਡੂ ਸੀਗਾ।
ਅੱਛਾ,
ਉਹ ਹਰੇਕ ਬੰਦਾ ਹੀ ਖਾ ਸਕਦਾ ਹੁਣ ਤਾਂ, ਸ਼ੂਗਰ ਵਾਲੇ ਸਪੈਸ਼ਲੀ ਇਹਨੂੰ ਖਾ ਸਕਦੇ ਆ। ਬਹੁਤ ਵਧੀਆ ਮਠਿਆਈ ਹੈ। ਅਸੀਂ ਇਹ ਰਾਏ ਦਿੰਦੇ ਹਾਂ ਕਿ ਇਹ ਮਠਿਆਈ ਬਣਵਾਓ ਤੇ ਖਾਓ।
ਇਹੀ ਜੀ ਜੀ, ਸੋ ਅਸੀਂ ਨੁਸਖਾ ਫਾਰਮੂਲਾ ਲੈਣ ਵਾਲੇ ਆ ਇਹਨਾਂ ਲੱਡੂਆਂ ਦਾ ਕਿ ਅਸੀਂ ਘਰ ਦੇ ਵਿੱਚ ਇਹ ਲੱਡੂ ਹੈਗੇ ਨੇ ਜਿਹੜੇ ਨਵਦੀਪ ਜੀ, ਸਾਰੇ ਕਿਤੇ ਡਾਕਟਰ ਸਾਹਿਬ ਤੁਸੀਂ ਅੱਜ ਮਾਹੌਲ ਲੱਡੂਆਂ ਵਾਲਾ ਕੀਤਾ ਪਿਆ ਇੱਥੇ ਦੀਵਾਲੀ ਕਰਕੇ।
ਹਾਂ।
ਬਿਲਕੁਲ ਜੀ, ਬਿਲਕੁਲ।
ਲੱਡੂ ਹੀ ਲੱਡੂ ਹੋਇਆ ਪਿਆ ਜੀ।
ਬਸ ਅਸੀਂ ਚਾਹੁੰਦੇ ਹਾਂ ਕਿ ਸਾਰੇ ਮਤਲਬ ਜੇ ਮਠਿਆਈ ਵੀ ਖਾਣੀ ਹੈ, ਪੂਰੇ ਤੰਦਰੁਸਤ ਹੋਣ ਸਾਰੇ ਖਾ ਕੇ।
ਤੰਦਰੁਸਤ ਵਾਲੇ ਹੋਣ।
ਬਿਲਕੁਲ।
ਜੀ ਜੀ, ਇਹ ਇਸ ਤਰ੍ਹਾਂ ਦਾ ਇਹਦੇ ਡਾਕਟਰ ਸਾਹਿਬ ਨੇ, ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਨੇ ਕਿਹੜੀ ਚੀਜ਼ ਇਹਦੇ ਵਿੱਚ ਐਡ ਕੀਤੀ ਹੈ ਕਿ ਵਾਕਈ ਹੀ ਮੈਂ ਵੀ ਅੱਧਾ ਲੱਡੂ ਖਾਇਆ, ਮੇਰਾ ਦਿਲ ਕਰਦਾ ਕਿ ਹੋਰ ਲੱਡੂ ਖਾਧਾ ਜਾਵੇ ਤੇ ਤੁਹਾਨੂੰ ਨੁਸਖਾ ਵੀ ਨਾਲ ਨਾਲ ਦਿੱਤਾ ਜਾਵੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ ਨੇ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦੇ ਕਲੀਨਿਕ ਦੀਆਂ। ਅਸੀਂ ਸਿੱਧੇ ਹੀ ਜਾ ਪਹੁੰਚਦੇ ਹਾਂ। ਡਾਕਟਰ ਸਾਹਿਬ ਬਿਜ਼ੀ ਹੈਗੇ ਨੇ ਥੋੜੇ ਜਿਹੇ, ਲੇਕਿਨ ਮਾਜ਼ਰਤ ਕਰਕੇ ਅਸੀਂ ਐਂਟਰ ਹੋ ਜਾਂਦੇ ਹਾਂ। ਡਾਕਟਰ ਸਾਹਿਬ, ਮਾਫੀ ਚਾਹੁੰਦੇ ਹਾਂ, ਅਸੀਂ ਨਾ ਬਗੈਰ ਇਜਾਜ਼ਤ ਲਈ ਤੁਹਾਡੇ ਕੋਲੋਂ ਆ ਗਏ ਹਾਂ, ਪਰ ਮਾਹੌਲ ਬਾਹਰ ਲੱਡੂਆਂ ਵਾਲਾ ਕੀਤਾ ਹੋਇਆ ਜੀ, ਤੁਸੀਂ ਲੱਡੂ ਹੀ ਲੱਡੂ ਹੋਇਆ ਪਿਆ ਜੀ।
ਜੀ ਫਰੂਕੀ ਜੀ, ਕਿਉਂਕਿ ਦੀਵਾਲੀ ਦਾ ਟਾਈਮ ਹੈ, ਤਿਉਹਾਰਾਂ ਦੇ ਟਾਈਮ ਤੇ ਮਠਿਆਈ ਖਾਣ ਨੂੰ ਮਨ ਕਰਦਾ ਹਰ ਇਨਸਾਨ ਦਾ।
ਜੀ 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 ਜੀ,
ਤਾਂ ਉਹ ਐਕਚੁਅਲ ਦੇ ਵਿੱਚ ਹੁੰਦਾ ਕੀ ਹੈ ਕਿ ਤਿਉਹਾਰ ਇਹਨਾਂ ਦਿਨਾਂ 'ਚ ਹੀ ਮਠਿਆਈ, ਦੀਵਾਲੀ ਵੀ ਇਹਨਾਂ ਦਿਨਾਂ 'ਚ, ਵਿਆਹ ਵੀ ਹੈ ਇਹਨਾਂ ਦਿਨਾਂ 'ਚ, ਸ਼ਾਦੀ ਵੀ ਹੈ ਇਹਨਾਂ ਦਿਨਾਂ 'ਚ, ਬਹੁਤ ਸਾਰੇ NRI ਬੱਚੇ ਘਰਾਂ ਨੂੰ ਵਾਪਸ ਵੀ ਆਉਂਦੇ ਆ, ਤਾਂ ਉਸ ਖੁਸ਼ੀ 'ਤੇ ਹਰ ਦੀ ਕੋਸ਼ਿਸ਼ ਹੁੰਦੀ ਹੈ ਕਿ ਮਿੱਠਾ ਸੈਲੀਬ੍ਰੇਟ ਕੀਤਾ ਜਾਵੇ।
ਠੀਕ ਠੀਕ ਹੈ, ਠੀਕ ਹੈ
ਲੇਕਿਨ ਮਿੱਠਾ ਜਿਹੜਾ ਹੈਗਾ, ਦੇਖੋ ਮਿੱਠੇ ਦਾ ਸੰਬੰਧ ਸਾਡੇ ਬਜ਼ੁਰਗਾਂ ਨੇ ਸਾਨੂੰ ਮਿੱਠਾ ਖਾਣ ਲਈ ਇਸ ਲਈ ਕਿਹਾ ਗਿਆ ਸੀ, ਮਿੱਠਾ ਸਾਡੇ ਗੁੱਡ ਹਾਰਮੋਨਸ ਪ੍ਰੋਡਿਊਸ ਕਰਵਾਉਂਦਾ ਹੈ।
ਜੀ। ਜਿਵੇਂ ਕਿ ਤੁਸੀਂ ਇਹ ਡੱਬੇ ਦੇ ਉੱਤੇ ਲਿਖਿਆ ਵੀ ਹੋਇਆ, ਤੁਸੀਂ ਦੇਖੋ ਡਾਕਟਰ ਸਾਹਿਬ ਨੇ ਡੱਬੇ ਦੇ ਉੱਤੇ ਬਕਾਇਦਗੀ ਨਾਲ ਲਿਖਿਆ ਵੀ ਹੋਇਆ ਹੈ ਕਿ ਜਿਹੜਾ ਚੰਗਾ ਮਿਠਾਈ ਸਾਡੇ ਸਰੀਰ ਵਿੱਚ ਖੁਸ਼ੀਆਂ ਤੇ ਹਾਰਮੋਨਸ ਬਣਾਉਂਦਾ।
ਖੁਸ਼ੀਆਂ ਦੇ ਮੌਕੇ ਤੇ, ਯੈਸ, ਚੰਗਾ ਮਿਠਾਈ।
ਅਸੀਂ ਤਾਂ ਤੁਹਾਡੇ ਕੋਲੋਂ ਰੈਸਪੀ ਲੈਣੀ ਹੈ ਜੀ ਲੱਡੂਆਂ ਦੀ, ਅਸੀਂ ਤਾਂ ਘਰ ਘਰ ਵਟਵਾਉਣੇ ਨੇ ਲੱਡੂ।
ਬਿਲਕੁਲ ਬਿਲਕੁਲ। ਦੇਖੋ, ਇਹ ਅਸੀਂ ਨੈਚੁਰਲ ਸਾਇੰਸ ਦੇ ਫਾਰਮੂਲੇ ਮੁਤਾਬਕ ਅੱਜ ਤੋਂ 70-80 ਸਾਲ ਪਹਿਲਾਂ ਜਦੋਂ ਵਿਆਹ ਦੇ ਵਿੱਚ ਜੰਜ ਜਾਂਦੀ ਸੀ ਨਾ ਵਿਆਹ ਦੀ, ਤੇ ਬਜ਼ੁਰਗ ਥੱਲੇ ਬਿਠਾ ਕੇ ਉਹਨਾਂ ਨੂੰ ਜਲੇਬੀਆਂ ਤੇ ਲੱਡੂ ਖਵਾਉਂਦੇ ਹੁੰਦੇ ਸੀ।
ਜੀ ਜੀ ਜੀ, ਹਾਂਜੀ, ਲੱਡੂ ਖਵਾਉਂਦੇ ਸੀ।
ਉਸ ਟਾਈਮ ਦਾ ਫਾਰਮੂਲਾ ਅਸੀਂ ਲਿਆ ਹੈ, ਉਹੀ ਰੈਸਪੀ ਸੇਮ ਅਸੀਂ ਲਈ ਹੈ ਔਰ ਉਸ ਤਰ੍ਹਾਂ ਦੇ ਹੀ ਇਨਗਰੀਡੀਐਂਟਸ ਨੂੰ ਅਸੀਂ ਲੱਭ ਕੇ ਇਹਦੇ 'ਚ ਐਡ ਕੀਤਾ ਹੈ।
ਅੱਛਾ, ਠੀਕ ਹੈ, ਠੀਕ ਹੈ,
ਔਰ ਇਹ ਦੇਖੋ, ਇਹ ਲੱਡੂ ਤੁਸੀਂ ਖਾ ਜਾਓ 4, ਖਾ ਜਾਓ 40,
ਹਾਂਜੀ, ਠੀਕ ਹੈ
ਤੁਹਾਡਾ ਨਾ ਤੇ ਇਹਨਾਂ ਨੇ weight ਵਧਾਉਣਾ, ਨਾ ਹੀ ਤੁਹਾਡੇ ਇਹਨੇ ਅੰਦਰ ਜਲਣ ਕਰਨੀ ਹੈ, ਨਾ ਹੀ ਪੇਟ 'ਚ ਬਲੋਟਿੰਗ ਹੋਣੀ ਹੈ, ਨਾ ਹੀ ਇਹਨੇ ਖਾਂਸੀ ਵਧਾਉਣੀ ਹੈ।
ਜੀ, ਠੀਕ ਹੈ, ਠੀਕ ਹੈ, ਠੀਕ ਹੈ,
ਸੋ ਲਾਜਵਾਬ ਇਹਦਾ ਰੋਲ ਹੈਗਾ। ਇਹਦੇ ਅੰਦਰ ਜੋ ਜੋ ਚੀਜ਼ਾਂ ਅਸੀਂ ਪਾਈਆਂ ਨੇ, ਇਹਨੂੰ ਅਸੀਂ ਆਪ ਹੱਥੀਂ ਬਣਵਾਇਆ, ਖੁਦ ਖੜ੍ਹ ਕੇ ਉੱਪਰ ਬਣਾਇਆ।
ਠੀਕ ਹੈ।
ਹਰ ਸਾਲ ਅਸੀਂ ਬਣਾਉਂਦੇ ਹਾਂ ਕਿਉਂਕਿ ਹਰ ਸਾਲ ਸਾਡੇ ਕੋਲ ਡਿਮਾਂਡ ਰਹਿੰਦੀ ਹੈ।
ਅੱਛਾ,
7 ਰਿਸਰਚ ਸੈਂਟਰ ਨੇ, ਬਹੁਤ ਪੁਰਾਣੇ ਮਰੀਜ਼ ਜੁੜੇ ਹੋਏ ਆ, NRI ਪਰਿਵਾਰ ਬਹੁਤ ਸਾਰੇ ਜੁੜੇ ਹੋਏ ਆ, ਪੰਜਾਬ ਤੋਂ ਬਹੁਤ ਸਾਰੇ ਪਰਿਵਾਰ ਜੁੜੇ ਹੋਏ ਆ। ਉਹ ਹਰ ਸਾਲ ਉਹਨਾਂ ਦੀ ਡਿਮਾਂਡ ਹੁੰਦੀ ਕਿ ਡਾਕਟਰ ਸਾਹਿਬ ਮਠਿਆਈ ਅਸੀਂ ਇੱਥੋਂ ਹੀ ਤੁਹਾਡੇ ਤੋਂ ਲੈ ਕੇ ਜਾਣੀ ਹੈ, ਤੇ ਸਪੈਸ਼ਲੀ ਸਾਨੂੰ ਫਿਰ ਬਣਾ ਕੇ, ਕਿਉਂਕਿ ਅਸੀਂ ਆਪ ਵੀ ਮਿੱਠਾ ਖਾਣ ਦਾ ਸਾਰੇ ਪੰਜਾਬੀ ਸਾਰੇ ਸ਼ੌਕੀਨ ਹੈ, ਤੇ ਕਿਉਂ ਨਾ ਇਸ ਮਿੱਠੇ ਨੂੰ ਨੈਚੁਰਲ ਸਾਇੰਸ ਦੇ ਮੁਤਾਬਕ ਦਿਲੋਂ ਬਣਾਇਆ ਜਾਵੇ, ਕਿਉਂਕਿ ਮਿੱਠੇ ਦਾ ਜਿਹੜਾ ਅਸਲੀ ਕੰਮ ਉਹ ਖੁਸ਼ੀ ਵੰਡ ਕੇ ਵੀ ਖੁਸ਼ੀ ਆਉਂਦੀ ਹੈ, ਅੰਦਰ ਤੁਹਾਡਾ ਰੋਮ ਵੀ ਤਾਂ ਖੁਸ਼ ਹੋਣਾ ਚਾਹੀਦਾ ਨਾ।
ਸ਼ੌਕੀਨ, ਸਾਰੇ ਸ਼ੌਕੀਨ। ਕਿਆ ਬਾਤ, ਕਿਆ ਬਾਤ। ਠੀਕ ਗੱਲ।
ਮੈਂ ਮਿੱਠਾ ਵੰਡਤਾ, ਉਹਦੇ 'ਚ ਸਿੰਥੈਟਿਕ ਹੀ ਇੰਨਾ ਐਡ ਹੈ, ਆਰਟੀਫਿਸ਼ੀਅਲ ਚੀਜ਼ਾਂ ਹੀ ਇੰਨੀਆਂ ਕੁ ਐਡ ਹੈ, ਫਲੇਵਰਡ ਚੀਜ਼ਾਂ ਹੀ ਇੰਨੀਆਂ ਕੁ ਐਡ ਹੈ ਕਿ ਮੈਂ ਵੰਡ ਕੇ ਤਾਂ ਖੁਸ਼ ਹੋ ਰਿਹਾ, ਬਟ ਜਿਹਨੇ ਖਾ ਲਿਆ ਉਹਦਾ ਰੋਮ ਰੋਮ ਤੁਹਾਨੂੰ ਗਾਲਾਂ ਕੱਢ ਰਿਹਾ।
ਬਿਲਕੁਲ ਬਿਲਕੁਲ ਠੀਕ ਗੱਲ, ਤੁਸੀਂ ਥੋੜ੍ਹੀ ਮਾਫ ਕਰਨਾ, ਤੁਹਾਡੀ ਗੱਲ ਵਿੱਚ ਹੈ।
ਕਿਉਂਕਿ ਜਿਵੇਂ
ਰਾਤੀ ਅਸੀਂ ਵੀ ਸਾਡੇ ਵੀ ਘਰੇ ਦੀਵਾਲੀ ਦੇ ਡੱਬਾ ਜਦੋਂ ਆਇਆ ਤੇ ਅਸੀਂ ਦੋ ਹੀ ਸ਼ਾਮ ਵੇਲੇ ਗੁਲਾਬ ਜਾਮਣਾ ਖਾਧੀਆਂ, ਬੜੀਆਂ ਮੂੰਹ ਨੂੰ ਜ਼ਬਾਨ ਨੂੰ ਬੜਾ ਜ਼ਬਰਦਸਤ ਟੇਸਟ ਲੱਗਿਆ, ਲੇਕਿਨ ਉਸ ਤੋਂ ਬਾਅਦ ਫਿਰ ਰਾਤ ਦਾ ਖਾਣਾ ਹੀ ਨਹੀਂ ਖਾਧਾ ਗਿਆ ਡਾਕਟਰ ਸਾਹਿਬ। ਪੇਟ ਬਿਲਕੁਲ ਬਲੋਟਿੰਗ ਹੋ ਗਈ, ਫੁੱਲ ਗਿਆ, ਅਫਾਰੇ ਵਾਂਗੂ ਆ ਗਿਆ। ਉਹਦੇ ਕੀ ਕਾਰਨ ਬਣਦਾ? ਪਰ ਤੁਹਾਡੇ ਲੱਡੂ ਖਾਣ ਤੋਂ ਮੈਂ ਦੋ ਤਿੰਨ ਖਾ ਗਿਆ ਗੱਲ ਕਰਦਾ ਕਰਦਾ ਤੁਹਾਡੇ ਨਾਲ, ਦਿਲ ਕਰਦਾ ਵੀ ਫੜ ਕੇ ਹੋਰ ਖਾ ਜਾਈਏ।
ਇਹਦੇ 'ਚ ਦੋ ਫਾਲਟ ਨੇ ਫਾਰੂਕੀ ਜੀ। ਇੱਕ ਤਾਂ ਹੈਗਾ ਬਣਾਉਣ ਵਾਲੇ 'ਚ, ਜਦੋਂ ਮਠਿਆਈ ਖਾਣ ਤੋਂ ਕੋਈ ਮਠਿਆਈ ਅੱਜ ਦੇ ਸਮੇਂ ਜਿਹੜੀ ਵੀ ਤੁਸੀਂ ਖਾ ਰਹੇ ਹੋ ਨਾ, ਉਹਨੇ ਜਿਵੇਂ ਖਾਂਦੇ ਹੋ ਤਾਂ ਤੁਹਾਡੀ ਫੂਡ ਪਾਈਪ 'ਚ ਉਹਨੇ ਜਲਣ ਪੈਦਾ ਕਰ ਦੇਣੀ, ਐਸਿਡ ਵਧਾ ਦੇਣਾ ਬੁਰੀ ਤਰ੍ਹਾਂ ਵਾਲਾ, ਠੀਕ ਹੈ।
ਜਿਹੜਾ ਮੈਂ ਖਾਧਾ, ਹਾਂ ਬਿਲਕੁਲ ਇਹੀ ਹੋਇਆ, ਐਵੇਂ ਹੀ ਹੋਇਆ ਜੀ।
ਉਸ ਤੋਂ ਬਾਅਦ ਉਹਨੇ ਬਲੋਟਿੰਗ, ਬਦਹਜ਼ਮੀ ਔਰ then ਫਿਰ ਤੁਸੀਂ ਦੁਬਾਰਾ ਤੁਹਾਡਾ ਇੰਨਾ ਮੂਡ ਖਰਾਬ ਹੋਣਾ ਨਾ, ਜਿਹਨੂੰ ਲੈ ਕੇ ਗੰਦਾ ਫੇਸ ਬਣ ਜਾਂਦਾ ਬੰਦੇ ਦਾ।
ਸਾਰੇ ਦੀਵਾਲੀ ਐ ਕਹਿੰਦੇ ਦਿਖਾਓ ਨਾ ਸਾਨੂੰ।
ਮਤਲਬ ਤੁਸੀਂ ਲਾ ਲਓ ਵੀ ਇਸ ਤਰ੍ਹਾਂ ਦਾ ਫੇਸ ਤੁਸੀਂ ਕਿਹੜੀ ਚੀਜ਼ ਵੇਖ ਕੇ ਬਣਾਉਂਦੇ ਹੋ ਕਿ ਉਸ ਤਰ੍ਹਾਂ ਦਾ ਫੇਸ ਬੰਦੇ ਦਾ ਬਣ ਜਾਂਦਾ ਹੈਗਾ ਔਰ ਖਤਰਨਾਕ ਫੇਸ ਹੋ ਜਾਂਦਾ ਹੈ।
ਜੀ ਜੀ,
ਪਰ ਮਿੱਠਾ ਤੇ ਇਸ ਕੰਮ ਲਈ ਨਹੀਂ ਬਣਾਇਆ ਸੀ। ਮਿੱਠਾ ਬਣਾਇਆ ਸੀ ਤੁਸੀਂ ਖੜੇ ਹੋ ਇਸ ਤਰ੍ਹਾਂ, ਮੈਂ ਤੁਹਾਨੂੰ ਜਿਵੇਂ ਮਿੱਠਾ ਖਵਾਇਆ ਤੁਸੀਂ ਹੋ ਗਏ ਇਸ ਤਰ੍ਹਾਂ।
ਠੀਕ ਹੈ,
ਤੇ ਮਿੱਠਾ ਦੇ ਫੇਸ ਦੇ ਉੱਤੇ ਗਲੋ ਤੇ ਖੁਸ਼ੀ ਲਈ ਸੀ ਨਾ ਮਿੱਠਾ।
ਠੀਕ ਹੈ।
ਹੁਣ ਉਲਟ ਹੋ ਰਿਹਾ, ਮਿੱਠਾ ਜਿਵੇਂ ਖਿਲਾਓ ਬੰਦਾ ਐਡਾ ਗੰਦਾ ਮੂਡ ਬਣਾਉਂਦਾ ਹੈਗਾ, ਉਹਨੂੰ ਦੁਬਾਰਾ ਮਿੱਠਾ ਖਿਲਾਉਣ ਨੂੰ ਦਿਲ ਨਹੀਂ ਕਰਦਾ।
ਨਹੀਂ, ਉਹ ਤਾਂ ਮਿੱਠੇ ਨੂੰ ਕਹਿੰਦਾ ਦੇਖ ਕੇ ਮੂੰਹ ਬਣਾਉਣ ਲੱਗ ਗਏ ਜੀ, ਖਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਮਿੱਠਾ ਯਾਰ ਪਰਾਂ ਰੱਖ।
ਮੈਂ ਕਹਿੰਦਾ ਅੱਜ ਦੇ ਸਮੇਂ ਤੁਸੀਂ ਕਿਸੇ ਨੂੰ ਮਿੱਠਾ ਡੱਬਾ ਦਿਓ, ਉਹ ਕਹਿੰਦੇ ਵੀ ਠੀਕ ਇਹਨੇ ਵੀ ਖਾਣਾ ਪੂਰਤੀ ਕੀਤੀ ਹੈ। ਜੇ ਡਰਾਈ ਫਰੂਟ ਦਿਓ, ਉਹਨੇ ਕਿਹਾ ਵਾਹ ਦਿੱਤਾ ਡੱਬਾ ਇਹਨੇ। ਉਹਦਾ ਮਤਲਬ ਕੀ ਹੈਗਾ ਕਿ ਮਠਿਆਈ ਦਾ ਲੈਵਲ ਲੋ ਕਿਉਂ ਚਲਾ ਗਿਆ?
ਠੀਕ ਹੈ ਜੀ।
ਹਾਲਾਂਕਿ ਮਠਿਆਈ ਉੱਪਰਲੇ ਲੈਵਲ 'ਚ ਹੋਣੀ ਚਾਹੀਦੀ ਸੀ, ਖਾਸ ਕਰਕੇ ਸਾਡੇ ਮੁਲਕ ਦੀ, ਠੀਕ ਹੈ। ਉਹਦਾ ਮਤਲਬ ਕਾਰਨ ਇਹ ਸੀ ਕਿ ਉਹਦੇ ਇਨਗਰੀਡੀਐਂਟਸ ਬਹੁਤ ਜਾਲੀ ਹੋ ਗਏ। ਦੂਸਰਾ, ਅਸੀਂ ਹੱਥ ਪਿੱਛੇ ਹਟਾ ਲਏ ਨੇ, ਅਸੀਂ ਬਣਾ ਕੇ ਖਾਣਾ ਬੰਦ ਕਰਤਾ, ਅਸੀਂ ਖਰੀਦ ਕੇ ਖਾਣਾ ਸ਼ੁਰੂ ਕਰਤਾ।
ਅੱਛਾ, ਹੱਥੀਂ ਵੱਟੇ ਹੋਏ ਲੱਡੂ ਨੇ, ਮਸ਼ੀਨੀ ਲੱਡੂ ਨਹੀਂ।
ਇਹ ਹੱਥੀਂ ਬਣਾਏ ਹੋਏ, ਕੋਈ ਮਸ਼ੀਨੀ ਲੱਡੂ ਨਹੀਂ ਹੈਗੇ। ਦੂਸਰਾ ਫਾਲਟ ਹੈਗਾ, ਇੱਕ ਤਾਂ ਬਣਾਉਣ ਵਾਲੇ 'ਚ ਮਠਿਆਈ 'ਚ ਫਾਲਟ ਆ ਗਿਆ, ਦੂਸਰਾ ਖਾਣ ਵਾਲੇ 'ਚ ਫਾਲਟ ਹੈ।
ਠੀਕ ਹੈ, ਓਕੇ।
ਤੁਸੀਂ ਮਿੱਠਾ ਕਦੋਂ ਖਾਂਦੇ ਹੋ?
ਅਸੀਂ ਮਿੱਠਾ ਕਈ ਵਾਰ ਰੋਟੀ ਖਾਣ ਤੋਂ ਬਾਅਦ ਹੀ ਖਾਈਦਾ ਜੀ।
ਮਤਲਬ ਮੋਸਟਲੀ ਬਾਅਦ 'ਚ ਖਾਂਦੇ ਆ, 90% ਲੋਕ ਬਾਅਦ 'ਚ ਖਾਂਦੇ ਆ।
ਹਾਂਜੀ ਹਾਂਜੀ।
According to natural science, science ਕੀ ਕਹਿੰਦੀ ਹੈ? ਮਿੱਠਾ ਪਹਿਲਾਂ ਖਾਣਾ। ਬਜ਼ੁਰਗ ਜਿੰਨੇ ਜਾਣਦੇ ਨੇ ਬੋਲਦੇ ਨਾ, ਉਹਨਾਂ ਦੱਸਤਾ, ਕਿਉਂਕਿ ਪਹਿਲਾਂ ਜਦੋਂ ਘਰੇ ਗੈਸਟ ਆਉਂਦਾ ਸੀ ਤਾਂ ਉਹਨੂੰ ਮਿੱਠੇ ਜਰਦੇ ਦੇ ਜਿਹੜੇ ਚਾਵਲ ਮੋਸਟਲੀ ਜਾਂ ਕੜਾਹ ਖੀਰ ਪਹਿਲਾਂ ਖਵਾਈ ਜਾਂਦੀ ਸੀ।
ਉਹ ਦੇਖੋ ਮਾਤਾ ਜੀ ਬੋਲ ਪਏ ਜੀ।
ਉਹਦੇ ਵਿੱਚ ਨਿਯਮ ਸੁਣੋ ਕੀ ਆ।
ਜੀ ਜੀ,
ਮਿੱਠਾ ਹੁੰਦਾ ਹੈਵੀ, ਹੈਵੀ ਚੀਜ਼, ਮਿੱਠਾ ਹੈਵੀ ਹੁੰਦਾ, ਹੈਵੀ ਨੂੰ ਪਿੱਤ ਜ਼ਿਆਦਾ ਚਾਹੀਦਾ। ਤੇ ਜ਼ਿਆਦਾ ਪਿੱਤ ਕਦੋਂ ਬਣਿਆ ਹੁੰਦਾ? ਜਦੋਂ ਭੁੱਖ ਤੁਹਾਨੂੰ ਲੱਗੀ ਹੋਈ ਆ।
ਠੀਕ ਹੈ,
ਉਹ ਸਭ ਤੋਂ ਵਧੀਆ ਟਾਈਮ ਆ ਮਿੱਠੇ ਨੂੰ ਕੰਜ਼ਿਊਮ ਕਰਨ ਦਾ। ਉਸ ਟਾਈਮ ਤੇ ਜਿਵੇਂ ਮਿੱਠਾ ਖਾ ਲੋਗੇ, ਉਹ ਨਾਲ ਦੀ ਨਾਲ ਕੰਜ਼ਿਊਮ, ਨਾਲ ਦੀ ਨਾਲ ਕੰਜ਼ਿਊਮ, ਉਹਨੇ ਫੈਟ 'ਚ ਕਨਵਰਟ ਹੀ ਨਹੀਂ ਹੋਣਾ।
ਓਕੇ,
ਬਟ ਤੁਸੀਂ ਕੀ ਕੀਤਾ? ਪਹਿਲਾਂ ਤਾਂ ਚਾਰ ਰੋਟੀਆਂ ਖਾ ਲਈਆਂ ਪਨੀਰ ਦੇ ਨਾਲ, ਉੱਤੋਂ ਸਲਾਦ ਖਾ ਲਿਆ, ਪਤਾ ਨਹੀਂ ਹੋਰ ਕੀ ਕੁਝ ਖਾ ਲਿਆ।
ਠੀਕ ਹੈ।
ਫਿਰ ਅਖੀਰ ਤੇ ਕਹਿੰਦੇ ਲਿਆਓ ਜਲੇਬੀ, ਲਿਆਓ ਰਸਗੁੱਲਾ, ਲਿਆਓ ਗੁਲਾਬ ਜਾਮਣ, ਖੀਰ ਰਹਿੰਦੀ ਖੁੰਦੀ ਕਸਰ ਕਹਿੰਦੇ ਲਿਆਓ ਆਈਸਕ੍ਰੀਮ।
ਹਾਂ, ਸਵਾਦ
ਹੁਣ ਜਿਹੜਾ ਮਿੱਠਾ ਜਦੋਂ ਅਸੀਂ ਲਾਸਟ ਤੇ ਖਾਂਦੇ ਆ, ਕਿਉਂਕਿ ਮਿੱਠਾ ਸੀ ਹੈਵੀ, ਉਹਦੀ ਨੇਚਰ ਹੈਵੀ ਹੈ, ਇਹਦੇ ਲਈ ਪਿੱਤ ਜ਼ਿਆਦਾ ਚਾਹੀਦਾ ਸੀ। ਜ਼ਿਆਦਾ ਪਿੱਤ ਤਾਂ ਤੁਸੀਂ ਰੋਟੀਆਂ ਖਾ ਕੇ ਸ਼ਾਂਤ ਕਰ ਲਿਆ।
ਹੁਣ ਮਿੱਠੇ ਨੂੰ ਡਾਈਜੈਸਟ ਕਰਨ ਵਾਲੀ ਪਿੱਤ ਤੁਹਾਡੇ ਕੋਲ ਠੰਡੀ ਹੋ ਚੁੱਕੀ ਹੈ। ਹੁਣ ਮਿੱਠਾ ਡਾਈਜੈਸਟ ਨਹੀਂ ਹੋਏਗਾ, ਕੀ ਚ ਕਨਵਰਟ ਹੋਏਗਾ? ਫੈਟ 'ਚ, ਬਲੋਟਿੰਗ 'ਚ। ਈਵਨ ਜਿਹੜਾ ਪਹਿਲਾਂ ਖਾਣਾ ਖਾਧਾ ਉਹਨੇ, ਉਹਨੂੰ ਵੀ, ਉਹਦੇ ਡਾਈਜੈਸ਼ਨ ਨੂੰ ਵੀ ਰੋਕ ਦੇਣਾ।
ਮਤਲਬ ਫਿਰ ਤਾਂ ਗੱਲ ਇਹ ਹੋਈ ਵੀ ਜਿਹੜਾ ਇਹ ਲੱਡੂ ਹੈਗਾ, ਜਾਂ ਅਸੀਂ ਕਹਿ ਲਈਏ ਕਿ ਜਿਹੜਾ ਇਹ ਮਿੱਠਾ ਹੈਗਾ, ਇਹ ਜਿਹੜਾ ਰੋਟੀ ਤੋਂ ਪਹਿਲਾਂ ਖਾਏਗਾ ਤੇ ਉਹ ਆਪਣਾ ਮੋਟਾਪਾ ਘਟਾਏਗਾ, ਗੈਸ ਘਟਾਏਗਾ, ਤੇਜ਼ਾਬ ਘਟਾਏਗਾ, ਜਿਹੜਾ ਲਗਾਤਾਰ ਉਹਦਾ ਪੇਟ ਅਫਾਰੇ ਵੱਲ ਨੂੰ ਆਉਂਦਾ ਉਹ ਘਟਾਏਗਾ ਇਹ ਲੱਡੂ ਜੀ।
ਜੀ, ਬਿਲਕੁਲ। ਮੈਂ ਕਹਿੰਦਾ ਇਹ ਲੱਡੂ ਅੰਦਰੋਂ ਸਾਰਾ ਗੰਦ ਕੱਢੂ, ਇਹ ਲੱਡੂ ਤੁਹਾਡੇ ਅੰਦਰੋਂ ਸਾਰੀ ਨਿਰਾਸ਼ਾ ਕੱਢੂ, ਇਹ ਲੱਡੂ ਤੁਹਾਡੇ ਅੰਦਰੋਂ ਸਾਰੀਆਂ ਦੁਸ਼ਮਣੀਆਂ ਕੱਢੂ, ਇਹ ਲੱਡੂ ਤੁਹਾਡੇ ਅੰਦਰੋਂ ਸਾਰੀਆਂ ਬਿਮਾਰੀਆਂ ਵੀ ਕੱਢੂ, ਈਰਖਾ ਵੀ ਕੱਢੂ, ਚਿੰਤਾਵਾਂ ਵੀ ਕੱਢੂ।
ਠੀਕ ਹੈ। ਕੀ ਬਾਤ।
ਹਾਂ, ਇਹ ਲੱਡੂ ਤੁਹਾਨੂੰ ਇੰਨਾ ਕੁ ਖੁਸ਼ੀਆਂ ਭਰ ਦੇਗਾ, ਕਿਉਂਕਿ ਇਹਦਾ ਖਾਣ ਦਾ ਨਿਯਮ ਤੇ ਬਣਾਉਣ ਦਾ ਨਿਯਮ ਦੋਨੇ ਨੈਚੁਰਲ ਸਾਇੰਸ ਦੇ ਮੁਤਾਬਕ ਦੱਸ ਰਹੇ ਹਾਂ।
ਤੇ ਡਾਕਟਰ ਜੀ,
ਜਦੋਂ ਖਾਣਾ, ਖਾਣੇ ਤੋਂ ਪਹਿਲਾਂ ਖਾਣਾ।
ਠੀਕ ਹੈ,
ਜਦੋਂ ਤੁਹਾਨੂੰ ਕਰਾਰੀ ਜਿਹੀ ਭੁੱਖ ਲੱਗੀ ਹੈ ਨਾ, ਦੋ ਲੱਡੂ ਖਾ ਲੈਣੇ ਆ।
ਹਾਂਜੀ, ਠੀਕ ਹੈ।
ਉਸ ਤੋਂ ਬਾਅਦ ਜਿੰਨੀ ਕੁ ਭੁੱਖ ਲੱਗੀ ਰੋਟੀ ਖਾ ਲਓ। ਇਹ ਮੇਰਾ ਵਾਅਦਾ ਹੈ, ਰੋਟੀ ਦੇ ਐਂਡ ਤੱਕ ਤੁਹਾਨੂੰ ਇਹ ਭੁੱਲ ਜਾਏਗਾ ਕਿ ਤੁਸੀਂ ਕੁਝ ਮਿੱਠਾ ਖਾਧਾ ਸੀ, ਤੇ ਤੁਹਾਡਾ ਰੋਮ ਰੋਮ healthy, ਅੰਦਰ ਤੱਕ ਰੋਮ ਨੱਚ ਰਹੇ ਹੋਣਗੇ, ਭੰਗੜਾ ਪਾ ਰਹੇ ਹੋਣਗੇ, ਅੱਜ ਲੱਡੂ ਖਾਧਾ, ਲੱਡੂ ਖਾਧਾ।
ਕਿਆ ਮੈਂ ਵੀ ਮਤਲਬ ਮੈਂ ਵੀ ਖਾਧਾ ਜੀ, ਐਨਰਜੀ ਆ ਗਈ ਲੱਡੂ ਖਾ ਕੇ। ਇਸ ਤਰ੍ਹਾਂ ਦਾ ਕੀ ਪਾਇਆ ਹੋਇਆ ਇਹਦੇ 'ਚ ਜੀ?
ਮਿੱਠਾ ਮਿੱਠਾ ਆਲਰੇਡੀ ਐਨਰਜੀ ਹੁੰਦਾ, ਪਰ ਜੇ ਚੰਗਾ ਹੋਵੇ ਤਾਂ ਤੇ ਗੁੱਡ ਐਨਰਜੀ।
ਓਕੇ ਓਕੇ,
ਹੁਣ ਪਾਇਆ ਕੀ ਹੈ? ਦੇਖੋ, ਸਭ ਤੋਂ ਪਹਿਲਾਂ ਤਾਂ ਬੇਸ ਆ ਵੇਸਣ, ਵੇਸਣ।
ਠੀਕ ਹੈ ਜੀ, ਬੇਸਣ,
ਦੂਸਰਾ ਬੇਸ ਇਹਦਾ ਹੈਗਾ ਵਾ ਦੇਸੀ ਘਿਓ, ਦੇਸੀ ਗਾਂ ਦਾ, ਦੇਸੀ ਗਾਂ ਦਾ ਦੇਸੀ ਘਿਓ, ਵੇਸਣ।
ਠੀਕ ਹੈ ਜੀ,
ਤੀਸਰਾ ਇਹਦਾ ਬੇਸ ਹੈਗਾ ਚਿੱਟੇ ਤਿਲ, ਕੈਲਸ਼ੀਅਮ।
ਓਕੇ, ਠੀਕ ਹੈ,
ਹੁਣ ਚੌਥਾ ਬੇਸ ਇਹਦਾ ਹੈਗਾ ਵਾ ਜਿਹੜੀ ਮੋਟੀ ਇਲਾਚੀ ਹੁੰਦੀ ਆ, ਉਹਦਾ ਦਾਣਾ ਇਹ 'ਚ ਪਾਇਆ ਗਿਆ, ਤਾਂ ਜੋ ਇਹਦੀ ਸਰਦੀਆਂ ਦੇ ਵਿੱਚ ਗਰਮੈਸ਼ ਵਾਲਾ ਮਾਹੌਲ ਬਣੇ ਰਹੇ, ਬਾਡੀ ਦੇ ਹੀਟ ਦੇਵੇ।
ਹਾਂਜੀ, ਠੀਕ ਠੀਕ ਹੈ, ਠੀਕ ਹੈ
ਔਰ ਨੈਕਸਟ ਜਿਹੜੀ ਚੀਜ਼ ਇਹਦੇ 'ਚ ਪਾਈ ਆ ਨਾ, ਉਹ ਪਾਈ ਗਈ ਇਹ 'ਚ ਗੁਲਾਬ ਦੀਆਂ ਪੱਤੀਆਂ।
ਜੀ ਜੀ। ਇਹ ਸਾਰਾ ਕੁਝ ਉੱਪਰ ਉੱਪਰ ਹੀ ਨਜ਼ਰ ਆ ਰਿਹਾ, ਤਾਂ ਖੁਸ਼ਬੂ ਵਾਲਾ ਲੱਡੂ ਹੈ ਜੀ।
ਯੈਸ, ਕਿਉਂਕਿ ਨੈਚੁਰਲ। ਹਾਂ,
ਪਰ ਡਾਕਟਰ ਸਾਹਿਬ, ਜਿਹੜੀ ਇੱਕ ਕਈ ਵਾਰ ਹੁੰਦੇ ਵੀ ਅਸੀਂ ਬਾਜ਼ਾਰੋਂ ਮਠਿਆਈ ਲੈ ਕੇ ਆਉਣੇ ਆ ਤੇ ਖੁਸ਼ਬੂ ਤਾਂ ਉਹਦੇ 'ਚ ਵੀ ਹੁੰਦੀ ਹੈ ਜੀ।
ਉਹ ਫਲੇਵਰਡ ਹੁੰਦੀ ਹੈ। ਮੋਸਟ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਘਟਨਾ ਦੱਸਦਾ। ਅਸੀਂ ਜਦੋਂ ਇਹਨੂੰ ਬਣਾ ਰਹੇ ਸੀ ਨਾ, ਤਾਂ ਉਹ ਜਿਹੜੇ ਹਲਵਾਈ ਸੀ, ਤਾਂ ਉਹਨਾਂ ਨੇ, ਕਿਉਂਕਿ ਹਲਵਾਈ ਸਮੱਗਰੀ ਮੰਗਵਾ ਲੈਂਦੇ, ਜਿਵੇਂ ਸਮੱਗਰੀ ਆਈ ਤਾਂ ਮੈਂ ਚੈੱਕ ਕਰਨ ਗਿਆ ਵੀ ਕੀ ਕੁਛ ਲੈ ਕੇ ਆਏ ਨੇ, ਕੀ ਕੁਛ ਆਇਆ, ਮੇਰੇ ਹਿਸਾਬ ਨਾਲ ਆਇਆ ਕਿ ਕੀ ਕੁਛ ਪਾਉਣਾ, ਸਾਡੀ R&D ਦੇ ਹਿਸਾਬ ਨਾਲ ਆਇਆ।
ਹਾਂਜੀ, ਕੀ ਕੁਝ ਪਾਉਣਾ
ਤਾਂ ਉਹਨਾਂ ਨੇ ਇੱਕ ਚੀਜ਼ ਬੋਟਲ ਮੰਗਾਈ ਹੋਈ ਸੀ ਅਲੱਗ ਤੋਂ, ਉਹਦੇ ਉੱਤੇ ਗ੍ਰੀਨ ਜਿਹਾ ਲੇਬਲ ਲੱਗਾ ਹੋਇਆ ਸੀ ਤੇ ਉਹ ਪਾਣੀ ਵਰਗਾ ਸੀ, ਬਿਲਕੁਲ ਪਾਣੀ ਸੀ। ਮੈਂ ਕਿਹਾ ਵੀ ਇਹ ਕਾਹਦੇ ਵਾਸਤੇ ਆ? ਉਹ ਕਹਿੰਦੇ ਡਾਕਟਰ ਸਾਹਿਬ ਇਹ ਨਾ ਪਾ ਦਈਏ ਤੇ ਇਹਦੇ ਨਾਲ ਨਾ ਫਰੈਗਨੈਂਸ ਬੜੀ ਵਧੀਆ ਆਉਂਦੀ ਹੈ।
ਕਿਉੜਾ ਹੁੰਦਾ ਜੀ?
ਸ਼ਾਇਦ ਇਸ ਤਰ੍ਹਾਂ ਦਾ ਉਹਦੇ ਉੱਤੇ ਕੇਵੜਾ ਦਾ ਉਹਦੇ ਉੱਤੇ ਗ੍ਰੀਨ ਕਲਰ ਦਾ ਪੇਪਰ ਲੱਗਾ ਹੁੰਦਾ, ਉਹ ਵੇਖਣ ਨੂੰ ਲੱਗਦਾ ਸ਼ਾਇਦ ਕੋਈ ਜੜੀ ਬੂਟੀ ਦਾ ਅਰਕ ਹੈ।
ਹਾਂਜੀ ਹਾਂ, ਹਾਂਜੀ ਹਾਂਜੀ,
ਤਾਂ ਉਹ ਕਹਿੰਦੇ ਜੀ ਇਹ ਨੈਚੁਰਲ ਹੁੰਦਾ ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਤੇ ਅਸੀਂ ਮਠਿਆਈ 'ਚ ਪਾਉਂਦੇ ਹਾਂ ਤੇ ਮਠਿਆਈ ਦੀ ਸਮੈਲ ਬੜੀ ਵਧੀਆ ਹੋ ਜਾਂਦੀ ਹੈ, ਖੁਸ਼ਬੂ ਬਹੁਤ ਵਧੀਆ ਕਹਿੰਦੇ ਆ ਜਾਂਦੀ ਹੈ।
ਖੁਸ਼ਬੂ ਬੜੀ ਆਉਂਦੀ
ਮੈਂ ਕਿਹਾ ਮੈਨੂੰ ਦਿਖਾ ਹੈ ਕੀ, ਤਾਂ ਉਹ ਬਾਹਰ ਤੋਂ ਉਹਦੇ ਗ੍ਰੀਨ ਲੇਬਲ ਲੱਗਾ, ਜੜੀ ਬੂਟੀਆਂ ਉੱਤੇ ਲੱਗੇ। ਜਦੋਂ ਮੈਂ ਦੂਸਰੀ ਸਾਈਡ ਘੁਮਾਇਆ ਫਾਰੂਕੀ ਜੀ, ਤਾਂ ਉਹ ਸੀ ਫਲੇਵਰ ਤੇ ਫਰੈਗਰੈਂਸ ਦਾ ਕੈਮੀਕਲ ਫਾਰਮੂਲਾ E1520, E1520।
ਜੀ। ਉਹ ਕੀ ਹੁੰਦਾ ਜੀ?
ਇਹ ਇੱਕ ਇਸ ਤਰ੍ਹਾਂ ਦਾ ਕੈਮੀਕਲ ਫਾਰਮੂਲਾ ਹੁੰਦਾ ਹੈ ਜੋ ਆਰਟੀਫਿਸ਼ੀਅਲ ਫਲੇਵਰ ਤੇ ਫਰੈਗਰੈਂਸ ਦਿੰਦਾ ਹੈ। ਉਹਦੇ ਹੁਣ ਜਦੋਂ ਮੈਂ ਉਸ ਚੀਜ਼ ਨੂੰ ਪ੍ਰੋਪਰ ਖੋਲ੍ਹਿਆ ਕਿ E1520 ਹੈ ਕੀ ਤੇ ਇਹਦੇ ਸਾਈਡ ਇਫੈਕਟ ਕੀ ਹੈ, ਮੈਂਸ਼ਨ ਹੈ ਇਹਦੇ ਜਰਨਲ ਦੇ ਵਿੱਚ ਕਿ ਜਿੰਨੇ ਇਹਨੂੰ ਜ਼ਿਆਦਾ ਮਾਤਰਾ 'ਚ ਲੈ ਲਿਆ ਉਹਦੀ ਚਮੜੀ ਤੇ ਖਾਰਿਸ਼, ਉਹਨੂੰ ਨੋਜ਼ੀਆ, ਘਬਰਾਹਟ, ਉਹਨੂੰ ਬੀਪੀ ਦੀ ਸਮੱਸਿਆ। ਇਹ ਤਾਂ ਆ ਗਿਆ ਕਿ ਮੰਨ ਲਓ ਅਗਰ ਇਸੇ ਲੱਡੂ ਤੇ ਛਿੜਕਾਓ ਕੀਤਾ ਤਾਂ ਦੋ ਲੱਡੂ ਤਿੰਨ ਖਾ ਲੈਂਦੇ, ਤੁਹਾਡੇ ਅੰਦਰ ਜਲਨ ਵੀ ਹੋਣੀ ਸੀ ਤੇ ਗੈਸਟ੍ਰਿਕ ਪ੍ਰੋਬਲਮ ਵੀ ਉਹਦੀ ਵਜ੍ਹਾ ਨਾਲ ਵੀ ਹੋਣੀ ਸੀ। ਹੁਣ ਵੱਡੀ ਗੱਲ ਕੀ ਸੀ, ਉਹਦੇ 'ਚ ਇਹ ਲਿਖਿਆ ਹੋਇਆ ਸੀ ਅਗਰ ਇਹਦੀ ਥੋੜ੍ਹੀ ਜਿਹੀ ਮਾਤਰਾ ਵੀ ਵੱਧ ਜਾਂਦੀ ਆ ਤਾਂ ਫਿਟਸ, ਮਿਰਗੀ ਦੇ ਦੌਰਾ, ਹਾਰਟ ਦਾ ਅਟੈਕ, ਪੈਰਾਲਾਈਜ਼ ਦਾ ਹੋ ਜਾਣਾ, ਇਹ ਉਹਦੇ ਅੰਦਰ ਮੈਂਸ਼ਨ ਹੈ। ਹੁਣ ਦੇਖੋ ਇਹ ਚੀਜ਼ਾਂ ਕਿੰਨੇ, ਹੁਣ ਨੋ ਡਾਊਟ ਜਿਹੜੇ ਉਹ ਹਲਵਾਈ ਸੀ ਵਿਚਾਰੇ, ਉਹ ਇੰਨੇ ਨਹੀਂ ਡੀਪਲੀ ਨਹੀਂ ਜਾਂਦੇਗੇ, ਬਟ ਉਹਨਾਂ ਨੂੰ ਜਦੋਂ ਮੈਂ ਚੀਜ਼ ਪੜ੍ਹਾਈ ਉਹ ਸਿੰਪਲ ਭਾਸ਼ਾ 'ਚ ਕਰਕੇ, ਉਹ ਵੀ ਹੈਰਾਨ ਅੱਕੀ ਕਹਿੰਦੇ ਡਾਕਟਰ ਸਾਹਿਬ ਇਹ ਤਾਂ ਧਿਆਨ ਨਹੀਂ ਦਿੱਤਾ, ਅਸੀਂ ਤਾਂ ਆਪ ਕਹਿੰਦੇ ਨੇ ਪਾ ਦਿਆ ਕਰੋ, ਲੋਕ ਵੀ ਕਹਿੰਦੇ ਪਾ ਲਿਆ ਕਰੋ, ਸਵਾਦ ਆਏਗਾ।
ਸਵਾਦ, ਮਤਲਬ ਸਵਾਦ ਵੀ।
ਫਿਰ ਕਹਿੰਦੇ ਵੀ ਸਵਾਦ, ਫਿਰ ਮੈਂ ਕਿਹਾ ਵੀ ਤੁਸੀਂ ਅੱਗੇ ਤੋਂ ਕਿਸੇ ਨੂੰ ਵੀ ਇਹ ਪਾਉਣ ਦੀ ਅਕਲ ਨਹੀਂ ਦੇਣੀ, ਇੰਨੇ ਰੇਟ ਦੇ ਵਿੱਚ ਗੁਲਾਬ ਦੀਆਂ ਪੱਤੀਆਂ ਮਿਲ ਜਾਣੀਆਂ ਪੰਸਾਰੀ ਤੋਂ।
ਓਏ ਹੋਏ, ਕੀ ਬਾਤ, ਕੀ ਬਾਤ ਹੈ, ਕੀ ਬਾਤ ਹੈ,
ਮੈਂ ਕਿਹਾ ਗੁਲਾਬ ਦੀਆਂ ਪੱਤੀਆਂ ਪਾਓ ਇਹ 'ਚ। ਤੋਂ ਗੁਲਾਬ ਦੀਆਂ ਪੱਤੀਆਂ ਫਾਰੂਕੀ ਜੀ 'ਚ ਪਵਾਈਆਂ, ਜਿਵੇਂ ਉਹਨਾਂ ਨੇ ਵਿੱਚ ਐਡ ਕੀਤਾ, ਫਰੈਗਨੈਂਸ ਇਸ ਤਰ੍ਹਾਂ ਮਹਿਕੀ ਨੈਚੁਰਲ ਅਜੇ ਤੱਕ ਆਈ ਆ ਰਹੀ ਹੈ।
ਕੀ ਬਾਤ ਹੈ। ਆ ਰਹੀ ਹੈ ਜੀ, ਆ ਰਹੀ, ਬਿਲਕੁਲ ਆ ਰਹੀ।
ਜਦੋਂ ਬੰਦਾ ਪਹਿਲੀ ਬਾਈਟ ਲੈਂਦਾ ਅੰਦਰ ਤੱਕ ਉਹ ਫਰੈਗਨੈਂਸ ਜਾਂਦੀ ਹੈ, ਔਰ ਗੁਲਾਬ ਅਰੋਮਾ ਹੈ, ਮਨ ਨੂੰ ਸ਼ਾਂਤ ਕਰਦਾ, ਸਟ੍ਰੈਸ ਘਟਾਉਂਦਾ।
ਓਕੇ
ਮੈਂ ਤਾਂ ਹੀ ਕਹਿਣਾ ਇਹ ਲੱਡੂ ਅੰਦਰੋਂ ਬੜੀਆਂ ਚਿੰਤਾਵਾਂ ਨੂੰ ਕੱਢੂ।
ਓਕੇ। ਮੈਨੂੰ ਤਾਂ ਲੱਗਦਾ ਵੀ ਇਹ ਤਾਂ ਜਿਹੜਾ ਲੱਡੂ ਹੈ, ਜਿਹੜੇ ਐਨਰਜੀ ਜਿਨ੍ਹਾਂ ਦੀ ਲੋ ਹੈ ਉਹਨੂੰ ਬਣਾ ਦੂਗਾ ਡੱਡੂ, ਛਾਲਾਂ ਮਾਰਦੇ ਫਿਰਨਗੇ ਜੀ।
ਬਿਲਕੁਲ, ਮਿੱਠਾ ਖਾ ਕੇ ਭੰਗੜਾ ਪਾਉਣ ਨੂੰ ਦਿਲ ਕਰਦਾ, ਤੇ ਇਹ ਜਿਹੜਾ ਖਾਏਗਾ ਲੱਡੂ ਉਹ ਹੋਏਗਾ ਭੰਗੜੇ ਦਾ ਡੱਡੂ।
ਬਿਲਕੁਲ।
ਸੋ ਇਸ ਕਰਕੇ ਇਹ ਇੱਕ healthy ਮਠਿਆਈ ਹੈ।
ਠੀਕ ਹੈ,
ਇਹਨੂੰ ਅਸੀਂ ਬਣਾਇਆ ਸੀ ਲਿਮਟਿਡ ਹੀ ਹੈ, ਕਿਉਂਕਿ ਜਿੰਨੀ ਕੁ ਸਾਡੇ ਕੋਲ ਆਰਡਰ ਹੈਗੇ ਸੀ ਉਹਨਾਂ ਵਾਸਤੇ ਹੈ, ਪਲੱਸ ਜਿੰਨਾ ਸਾਡੀ ਰਿਸਰਚ ਟੀਮ ਆ ਉਹਨਾਂ ਵਾਸਤੇ ਹੈ।
ਠੀਕ ਹੈ। ਉਹ ਤਾਂ ਜਿੰਨੇ ਬੈਠੇ ਸੀ ਸਾਰੇ ਲੈ ਗਏ ਜੀ ਬਾਹਰ, ਜਿਹੜੇ ਬੈਠੇ ਸੀ ਸਾਰੇ ਲੈ ਗਏ ਜੀ।
ਜੀ, ਇਹ ਟੇਸਟ ਇਸ ਤਰ੍ਹਾਂ ਦਾ, ਅੱਧਾ ਲੱਡੂ ਖਾ ਕੇ ਬੰਦਾ ਇਹ ਕਹਿੰਦਾ ਵੀ ਜਿੰਨੇ ਆ ਮੇਰੇ ਹੀ ਆ, ਅੱਧਾ ਲੱਡੂ ਖਾ ਕੇ।
ਹਾਂਜੀ ਹਾਂਜੀ, ਠੀਕ ਹੈ,
ਇਸ ਕਰਕੇ ਅਸੀਂ ਲਿਮਟਿਡ ਜਿੰਨਾ ਜਿੰਨਾ ਹੈਗਾ ਅਸੀਂ ਸਾਰੇ ਰਿਸਰਚ ਸੈਂਟਰ ਦੇ ਸਟਾਕ ਭੇਜਤਾ।
ਠੀਕ ਹੈ,
ਠੀਕ ਹੈ। ਬਾਕੀ ਕਿਉਂਕਿ ਦੀਵਾਲੀ ਤੱਕ ਔਰ ਦੀਵਾਲੀ ਤੋਂ ਗੁਰਪੁਰਬ ਤੱਕ ਅਸੀਂ ਇਹਦਾ ਸਟਾਕ ਮੇਨਟੇਨ ਰੱਖਾਂਗੇ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਕਿਉਂਕਿ ਆਪਾਂ ਮਠਿਆਈ ਦੇ ਸਪੈਸ਼ਲਿਸਟ ਨਹੀਂ ਹੈਗੇ, ਕਿਤੇ ਡਾਕਟਰ ਤੋਂ ਹਲਵਾਈ ਭੁੱਲਰ ਨਾ ਵੱਜਣ ਲੱਗ ਪਈਏ, ਇਸ ਕਰਕੇ ਮਠਿਆਈ ਤੇ
ਠੀਕ ਹੈ ਜੀ। ਜੀ ਮੈਨੂੰ ਲੱਗਦਾ ਡਾਕਟਰ ਸਾਹਿਬ ਅਗਰ ਇਦਾਂ ਦੀ ਵੀ ਕੋਈ ਚੀਜ਼ ਹੈਗੀ ਹੈ ਜਿਹਦੇ ਨਾਲ ਅਸੀਂ ਤਾਂ ਸਾਡਾ ਕੰਮ ਤੇ ਲੋਕਾਂ ਨੂੰ ਸਿਹਤ ਪ੍ਰਦਾਨ ਕਰਨਾ ਹੈਗਾ। ਅੱਛਾ, ਹਲਵਾਈਆਂ ਨੂੰ ਸੁਨੇਹਾ ਕੀ ਹੈ? ਉਹ ਥੋੜ੍ਹਾ ਜਿਹਾ ਜਿਹੜੇ ਸਾਡੇ ਹਲਵਾਈ ਵੀ ਭਾਈਚਾਰਾ ਹੈਗਾ, ਬੜਾ ਇਮਾਨਦਾਰ ਭਾਈਚਾਰਾ ਹੈ, ਸਾਰੇ ਬਹੁਤ ਇਮਾਨਦਾਰੀ ਨਾਲ ਆਪਣਾ ਕੰਮ ਕਾਰ ਕਰਦੇ ਨੇ, ਖਾਸ ਕਰਕੇ ਦੀਵਾਲੀ ਦੇ ਦਿਨਾਂ 'ਚ। ਸਾਡਾ ਮਹਿਕਮਾ ਵੀ ਬੜਾ ਕੰਮ ਕਰਦਾ ਹੈ, ਖਾਸ ਕਰਕੇ ਦੀਵਾਲੀ ਦੇ ਦਿਨਾਂ 'ਚ। ਉਹਨਾਂ ਨੂੰ ਸੁਨੇਹਾ ਕੀ ਹੈ ਜਿਨ੍ਹਾਂ ਨੂੰ ਉਹ ਕੈਮੀਕਲ ਬਾਬਤ ਪਤਾ ਹੀ ਨਹੀਂ ਸੀ, ਜਿਵੇਂ ਤੁਹਾਡੇ ਹਲਵਾਈ ਵੀ ਡੀਪਲੀ ਨਹੀਂ ਸੀ ਜਾ ਰਹੇ?
ਜੀ ਦੇਖੋ, ਹਲਵਾਈ ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਹੈ, ਇੱਕ ਤਾਂ ਜਿਹੜਾ ਇਸ ਤਰ੍ਹਾਂ ਦੇ ਫਲੇਵਰਡ ਹੈ E1520, ਮਤਲਬ E1520 ਬਾਹਰ ਲਿਖਿਆ ਹੁੰਦਾ, ਉਹਦੇ ਸਮੱਗਰੀ ਵਾਲੀ ਜਗ੍ਹਾ ਦੇ ਉੱਤੇ ਉਹ ਪੜ੍ਹੋ। ਪਲੱਸ ਅੱਜ ਕੱਲ੍ਹ ਪੜ੍ਹੇ ਲਿਖੇ ਹਲਵਾਈ ਨੇ, ਹੁਣ ਅਨਪੜ੍ਹ ਨਹੀਂ ਰਹਿ ਗਏ, ਗੂਗਲ ਸਭ ਦੇ ਕੋਲ ਹੈ, ਉਹਨੂੰ ਉੱਥੋਂ ਖੋਲ੍ਹ ਲਓ, ਸਾਰੀ ਲਿਸਟ ਬਾਹਰ ਆ ਜਾਂਦੀ ਹੈ।
ਜੀ ਜੀ ਜੀ,
ਤੀਸਰੀ ਵੱਡੀ ਗੱਲ ਕੀ ਹੈਗੀ ਆ, ਕੋਸ਼ਿਸ਼ ਕਰਿਆ ਕਰੋ ਤੁਸੀਂ ਸਾਰੇ, ਤੁਹਾਨੂੰ ਪਤਾ ਹੁੰਦਾ ਕਿ ਇਹ ਪਰਿਵਾਰ ਚੰਗੀ ਮਠਿਆਈ ਬਣਵਾ ਸਕਦਾ ਹੈ, ਠੀਕ ਹੈ, ਐਡਵਾਈਸ ਕਰੋ ਉਹਨੂੰ ਗੁੜ ਦੀ ਮਠਿਆਈ ਬਣਵਾਉਣ ਲਈ, ਐਡਵਾਈਸ ਕਰੋ ਦੇਸੀ ਘਿਓ ਦੀ ਮਠਿਆਈ ਬਣਾਉਣ ਲਈ।
ਜੀ ਜੀ
ਜਿਹਨੇ ਆਪਣੇ ਬੱਚੇ ਦਾ ਘਰੇ ਪ੍ਰੋਗਰਾਮ ਕਰਨਾ, ਬੱਚੀ ਦਾ ਵਿਆਹ, ਬੱਚੇ ਦਾ ਵਿਆਹ ਜਾਂ ਛੋਟੇ ਬੱਚੇ ਦਾ ਕੋਈ ਖੁਸ਼ੀ ਦਾ ਪ੍ਰੋਗਰਾਮ ਹੈਗਾ, ਉਹਨੂੰ ਐਡਵਾਈਸ ਦਿਓ ਕਿ ਭਾਈ ਸਾਹਿਬ ਨੈਚੁਰਲ ਮਠਿਆਈ ਦਾ ਜ਼ਮਾਨਾ ਹੈ। ਅੱਜ ਕੱਲ੍ਹ ਹਰ ਪੜ੍ਹਿਆ ਲਿਖਿਆ ਬੰਦਾ ਨੈਚੁਰਲ ਚੀਜ਼ ਨੂੰ ਜ਼ਿਆਦਾ ਪ੍ਰੈਫਰ ਦੇ ਰਿਹਾ ਰੈਦਰ ਦੈਨ ਕਿ ਉਹ ਰੰਗ ਬਰੰਗੀਆਂ ਮਠਿਆਈਆਂ ਨਾਲੋਂ। ਉਹ ਪ੍ਰੈਫਰ ਕਰਨ, ਦੱਸਣ, ਅਗਲਾ ਬਣਾਵੇ ਨਾ ਬਣਾਵੇ, ਪਰ ਆਪਦੀ ਆਦਤ ਬਣਾਓ। ਪਲੱਸ ਠੀਕ ਹੈ, ਤੁਸੀਂ ਆਪਣੇ ਚਾਰਜਸ ਵੀ 25% ਵਧਾ ਲਓ ਕਿ ਭਾਈ ਸਾਹਿਬ ਗੁੜ ਦੀ ਬਣਾਵਾਂਗੇ, ਜੇ ਇੱਕ ਵਾਰੀ ਜਿਹਨੇ ਖਾਧੀ ਜੇ ਮੂੰਹ ਲਹਿ ਗਈ ਤਾਂ ਕਹਿ ਦਿਓ ਜੀ, ਔਰ ਪੁੱਛਣਗੇ ਵੀ ਕਿੰਨੇ ਬਣਵਾਈ ਹੈ ਤੇ ਕਿੰਨੇ ਬਣਾਈ ਹੈ।
ਕੀ ਬਾਤ, ਕੀ ਬਾਤ,
ਤੇ ਤੁਸੀਂ ਆਪਦਾ 20-25% ਸੇਵਾ ਵੀ ਵੱਧ ਲਵੋ, ਮਿਹਨਤ ਵੀ ਵੱਧ ਲਵੋ, ਅਗਲੇ ਨੂੰ ਚੀਜ਼ ਵੀ ਅੰਮ੍ਰਿਤ ਵਰਗੀ ਬਣਾ ਕੇ ਦਿਓ।
ਠੀਕ ਹੈ ਜੀ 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 ਜੀ,
ਤਾਂ ਉਹਦੇ ਵਿੱਚ ਕੀ ਹੈਗਾ ਕਿ ਹਰ ਪਰਿਵਾਰ ਦਾ ਮੈਂਬਰ ਇਹਨੂੰ ਸੈਲੀਬ੍ਰੇਟ ਕਰੇਗਾ।
ਕੀ ਬਾਤ ਹੈ,
ਔਰ ਅਸੀਂ ਕਰਕੇ ਬਹੁਤ ਸਾਰੇ ਆਪਣੇ ਜਿਹੜੇ ਸੰਸਥਾ ਦੇ ਫੰਕਸ਼ਨ ਹੁੰਦੇ, ਉੱਥੇ ਅਸੀਂ ਗੁੜ ਦੀਆਂ ਜਲੇਬੀਆਂ ਵੀ ਬਣਵਾਉਂਦੇ ਹਾਂ। ਸੋ ਜਿਹੜੀ ਚੀਜ਼ਾਂ ਇੰਪੋਸੀਬਲ ਲੱਗਦੀਆਂ ਸੀ ਨਾ, ਅਸੀਂ ਉਹ ਪੋਸੀਬਲ ਕਰਨ ਦੀ ਕੋਸ਼ਿਸ਼ ਕੀਤੀ ਹੈ।
ਬਿਲਕੁਲ ਬਿਲਕੁਲ, ਕੀ ਬਾਤ ਹੈ ਜੀ
ਔਰ ਇਹ ਜਿਹੜਾ ਉਹ ਫਾਰਮੂਲਾ ਹੈ ਜਿਹੜਾ ਅੱਜ ਤੋਂ 70-80 ਸਾਲ ਪਹਿਲਾਂ ਸਾਡੇ ਬਜ਼ੁਰਗ ਬਣਾਇਆ ਕਰਦੇ ਸੀ।
ਜੀ ਜੀ ਜੀ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਨੁਸਖਾ ਫਾਰਮੂਲਾ ਦੇਣ ਵਾਸਤੇ। ਸੋ ਨੁਸਖਾ ਫਾਰਮੂਲਾ ਦੱਸ ਦਿੱਤਾ ਹੈ। ਸਾਡੇ ਨਾਲ ਡਾਕਟਰ ਨਵਦੀਪ ਜੀ ਵੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਮੈਨੂੰ ਲੱਗਦਾ ਚਾਂਦੀ ਲੱਗੀ ਰਹਿ ਗਈ, ਚਾਂਦੀ ਲੱਗੀ ਰਹਿ ਗਈ ਤੁਹਾਡੇ ਲੱਡੂਆਂ ਵਾਲੀ।
ਟੇਸਟੀ ਬਹੁਤ ਸੀ ਬਸ।
ਜੀ ਜੀ ਜੀ।
ਹਾਂਜੀ।
ਅੱਛਾ, ਇਹ ਦੱਸੋ ਵੀ ਇਹ ਕਿੱਥੇ ਕਿੱਥੇ ਅਵੇਲੇਬਲ ਹੈਗੇ ਨੇ, ਕਿਹੜੇ ਕਿਹੜੇ ਸੈਂਟਰਾਂ ਤੇ, ਅਗਰ ਕਿਸੇ ਨੇ ਬਾਈ ਹੈਂਡ ਲੈਣਾ ਹੋਵੇ, ਕਿਉਂਕਿ ਟਾਈਮ ਘੱਟ ਹੈਗਾ?
ਹਾਂਜੀ, ਆਪਣੇ ਜਿਹੜੇ ਰਿਸਰਚ ਸੈਂਟਰ 6 ਦੇ 6 ਸਭ ਜਗ੍ਹਾ 'ਤੇ ਆਪਾਂ ਨੂੰ ਮਿਲ ਸਕਦੇ ਆ ਇਹ। ਉੱਥੇ ਤੁਸੀਂ ਮਤਲਬ ਜਿਹੜੇ ਉੱਥੇ ਉਸ ਜਗ੍ਹਾ 'ਤੇ ਏਰੀਏ ਦੇ ਆਸੇ-ਪਾਸੇ ਤੁਸੀਂ ਜਿਹੜੇ ਵੀ ਆ ਉੱਥੇ ਲੈ ਸਕਦੇ ਹੋ ਆ ਕੇ।
ਲੈ ਸਕਦੇ ਹੋ, ਠੀਕ ਹੈ।
ਹਾਂਜੀ।
ਤੇ ਮੈਮ, ਜਿਹੜੇ ਬਾਹਰ ਬੈਠੇ ਨੇ ਲੋਕ ਸਾਡੇ, ਉਹਨਾਂ ਨੇ ਗਿਫਟ ਕਰਨੀ ਹੈ, ਉੱਥੋਂ ਬੈਠਿਆਂ ਸਾਡੇ ਆਪਣੇ ਪਰਿਵਾਰ ਦਾ ਖਿਆਲ ਰੱਖਦੇ ਨੇ, ਤੇ ਉਹਦੇ ਵਾਸਤੇ ਕੀ ਆਪਸ਼ਨ ਹੋ ਜਾਂਦਾ?
ਉਹ ਵੀ ਕੋਰੀਅਰ ਹੋ ਸਕਦੀ ਹੈ ਜੀ।
ਅੱਛਾ, ਇੱਥੋਂ ਬੈਠੀ ਤੁਸੀਂ ਕੋਰੀਅਰ ਕਰ ਦੋਗੇ ਉਹਨਾਂ ਦੇ ਸ਼ੁਭ ਚਿੰਤਕਾਂ ਨੂੰ?
ਹਾਂਜੀ, ਹੋ ਜਾਏਗੀ ਜੀ।
ਕੀ ਬਾਤ ਹੈ ਜੀ।
ਜੀ।
ਜੀ ਮੈਮ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਦੇਖੋ, ਲੱਡੂਆਂ ਦੀ ਗੱਲ ਚੱਲੀ ਸੀ ਤੇ ਲੱਡੂਆਂ ਅਸੀਂ ਤੁਹਾਨੂੰ ਖਵਾ ਵੀ ਦਿੱਤੇ ਨੇ ਤੇ ਟੇਸਟ ਵੀ ਖਵਾ ਦਿੱਤੇ ਨੇ, ਡਿਜੀਟਲੀ ਖਵਾ ਦਿੱਤੇ ਨੇ ਅਸੀਂ ਤੁਹਾਨੂੰ। ਤੇ ਡਾਕਟਰ ਭੁੱਲਰ ਸਾਹਿਬ ਨੇ ਵੀ ਬੜੀ ਕਮਾਲ ਦਾ ਨੁਸਖਾ ਫਾਰਮੂਲਾ ਸਾਡੇ ਹਲਵਾਈ ਭਾਈਚਾਰੇ ਨਾਲ ਵੀ ਸਾਂਝਾ ਕੀਤਾ ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਲੋਕ ਇਸ ਤਰੀਕੇ ਦੀ ਮਠਿਆਈ ਹੈਗੀ ਹੈ, ਇਸ ਤਰੀਕੇ ਦੇ ਨੁਸਖੇ ਨਾਲ ਬਣੀ ਹੋਈ ਮਠਿਆਈ ਇਸ ਦੀਵਾਲੀ ਦੇ ਉੱਤੇ ਖਾਣਗੇ ਤਾਂ ਆਪਣੇ ਅੰਦਰੋਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ, ਬਹੁਤ ਸਾਰੀ ਇੱਦਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ, ਇਹਨਾਂ ਲੱਡੂਆਂ ਜ਼ਰੀਏ ਹੀ ਉਹ ਕੱਢ ਸਕਦੇ ਨੇ। ਯਾਨੀ ਕਿ ਅਗਰ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ, ਜਾਂ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਲੱਡੂਆਂ ਦਾ ਟੇਸਟ ਕਰੋ, ਤਾਂ ਤੁਸੀਂ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦੇ ਕਲੀਨਿਕ ਤੇ ਆ ਕੇ ਇਹਨਾਂ ਲੱਡੂਆਂ ਦਾ ਟੇਸਟ ਵੀ ਕਰ ਸਕਦੇ ਹੋ। ਔਰ ਜਿੰਨੇ ਵੀ ਸੈਂਟਰ ਹੈਗੇ ਨੇ ਲਗਭਗ ਲਗਭਗ ਭੁੱਲਰ ਸਾਹਿਬ ਹੋਰਾਂ ਦੇ ਅਵੇਲੇਬਲ ਹੋ ਜਾਂਦਾ ਦੀਵਾਲੀ ਤੋਂ ਲੈ ਕੇ ਗੁਰਪੁਰਬ ਤੱਕ। ਸੋ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ, ਜਾਂ ਫਿਰ ਮਿਠਾਈ ਦਾ ਤੁਹਾਨੂੰ ਦੱਸ ਦਿੱਤਾ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਕਿ ਕਿਵੇਂ ਜਿਹੜੀ ਇੱਕ ਮਠਿਆਈ ਹੈਗੀ ਹੈ, ਕੈਮੀਕਲ ਭਰਪੂਰ ਮਠਿਆਈ ਸਾਡੇ ਅੰਦਰ ਜਾ ਕੇ ਕਿੰਨੀਆਂ ਕਿੰਨੀਆਂ ਗੜਬੜੀਆਂ ਜਿਹੜੀਆਂ ਉਹ ਪੈਦਾ ਕਰ ਸਕਦੀ ਹੈ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਵਿਦੇਸ਼ ਦੇ ਵਿੱਚ ਬੈਠੇ ਹੋ ਤੇ ਇਹ ਗਿਫਟ ਹੈਗਾ, ਤੁਸੀਂ ਕਰਨਾ ਚਾਹੁੰਦੇ ਹੋ, ਆਪਣੇ ਸ਼ੁਭਚਿੰਤਕਾਂ ਨੂੰ ਚੰਗੀ ਮਿਠਾਈ ਦਾ ਤੋਹਫਾ ਦੇਣਾ ਚਾਹੁੰਦੇ ਹੋ, ਤਾਂ ਉਹ ਵੀ ਅਵੇਲੇਬਲ ਹੈਗਾ, ਡਾਕਟਰ ਨਵਦੀਪ ਨੇ ਜਿਸ ਤਰੀਕੇ ਨਾਲ ਦੱਸਿਆ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ, ਪਰ ਉਹਨਾਂ ਲੋਕਾਂ ਨੂੰ, ਉਹਨਾਂ ਹਲਵਾਈ ਭਾਈਚਾਰੇ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਲੱਗਦਾ ਕਿ ਬਹੁਤ ਵਧੀਆ ਹਲਵਾਈ ਭਾਈਚਾਰੇ ਦੇ ਲੋਕ ਹੈਗੇ ਨੇ, ਵਧੀਆ ਮਠਿਆਈ ਹੁੰਦੀ ਹੈ, ਪਰ ਕਿਤੇ ਨਾ ਕਿਤੇ ਅਵੇਅਰਨੈਸ ਦੀ ਘਾਟ ਕਰਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਨਹੀਂ ਦੇ ਪਾਉਂਦੇ। ਧੰਨਵਾਦ।